ਇਸ ਟਾਈਮ Bathinda 'ਚ ਲੱਗੇ ਮੇਲੇ 'ਚ ਪਹੁੰਚੇ ਆ। ਇਹ ਮੇਲਾ ਜਾਗਦੇ ਜੁਗਨੂਆਂ ਦਾ ਵੈਲਫੇਅਰ ਸੁਸਾਇਟੀ ਵੱਲੋਂ ਲਗਾਇਆ ਗਿਆ। ਪਹਿਲਾਂ ਤੁਹਾਨੂੰ ਮੇਲੇ ਦੀਆਂ ਤਸਵੀਰਾਂ ਦਿਖਾ ਦਿੰਦੇ ਆ। ਵੱਖ-ਵੱਖ ਤਰ੍ਹਾਂ ਦੀਆਂ ਇਸ ਮੇਲੇ 'ਚ ਸਟਾਲਸ ਲੱਗੀਆਂ ਹੈ। ਇਸ ਮੇਲੇ ਨੂੰ ਲੈ ਕੇ Bathinda ਦੇ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਤਸਵੀਰਾਂ ਤੁਹਾਨੂੰ ਇਸ ਟਾਈਮ ਮੇਲੇ ਦੀਆਂ ਦਿਖਾ ਰਹੇ ਹਾਂ। ਇੱਕ ਵਾਰ ਫਿਰ ਦੱਸ ਦਈਏ ਕਿ ਇਹ ਮੇਲਾ ਜਾਗਦੇ ਜੁਗਨੂਆਂ ਦਾ ਵੈਲਫੇਅਰ ਸੁਸਾਇਟੀ ਵੱਲੋਂ ਜਿਹੜਾ ਲਗਾਇਆ ਗਿਆ। ਇਸ ਮੇਲੇ ਨੂੰ ਲੈ ਕੇ ਇੱਥੇ ਪਹੁੰਚੇ ਹੋਏ ਕੁਝ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ। ਇੱਥੇ ਅੰਕਲ ਜੀ ਆ ਰਹੇ, ਅੰਕਲ ਜੀ ਨਾਲ ਗੱਲਬਾਤ ਕਰਦੇ ਆ। ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਮੇਲੇ 'ਚ ਪਹੁੰਚੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ?
ਮੇਲਾ ਬਹੁਤ ਵਧੀਆ, ਸਾਰਾ ਕੁਝ ਬਹੁਤ ਵਧੀਆ, ਹਰੇਕ ਚੀਜ਼ ਮਿਲਦੀ ਹੈਗੀ ਆ। ਵੇਖੋ, ਪੇਂਡੂ ਆ, ਦੂਜਾ, ਸਾਰਾ ਕੁਝ।
ਅੱਛਾ, ਆਰਗੈਨਿਕ ਚੀਜ਼ਾਂ ਦੀਆਂ ਸਟਾਲਸ ਲੱਗੀਆਂ, ਖਾਸ ਕਰਕੇ ਗੁੜ ਦੀਆਂ, ਸ਼ਹਿਦ, ਬਿਸਕੁਟ।
ਆਰਗੈਨਿਕ ਦੇਖੋ, ਗੁੜ ਗੁੜ ਦੀਆਂ, ਹਾਂ, ਸ਼ਹਿਦ, ਬਿਸਕੁਟ ਸਾਰੇ ਖਾਣ ਨੂੰ ਅਮ, ਵਧੀਆ ਮਿਲਦੇ ਆ। ਉੱਥੇ ਦਾ ਬਸ ਮੈਂ ਗੁੜ ਖਰੀਦਣਾ ਕਿਸਾਨ ਘਲਾੜੇ ਤੋਂ।
ਅੱਛਾ, ਖਰੀਦਿਆ ਕੁਛ? ਅੱਛਾ, ਕਈ ਲੋਕ ਕਹਿੰਦੇ ਆ ਵੀ ਚੀਜ਼ਾਂ ਮਹਿੰਗੀਆਂ, ਜਿਵੇਂ ਆਰਗੈਨਿਕ ਚੀਜ਼ਾਂ ਮਹਿੰਗੀਆਂ ਹੀ ਹੁੰਦੀਆਂ, ਕਿਉਂਕਿ ਆਰਗੈਨਿਕ ਚੀਜ਼ 'ਚ ਪੈਸੇ ਜ਼ਿਆਦਾ ਲੱਗਦੇ ਆ।
ਹਾਂ ਹਾਂ, ਪੈਸੇ ਤਾਂ ਫਿਰ ਦੇਖੋ ਜੀ, ਚੀਜ਼ ਚੰਗੀ ਹੈ ਤਾਂ ਪੈਸੇ ਤਾਂ ਜ਼ਿਆਦਾ ਲੱਗਣਗੇ ਹੀ। ਇਹਦੇ ਵਿੱਚ ਕੋਈ ਸ਼ੱਕ ਨਹੀਂਗਾ। ਹੁਣ ਜੋ ਦੁਕਾਨਾਂ ਤੋਂ ਲੈਨੇ ਆਪਾਂ, ਉਹਦੇ 'ਚ ਕੀ ਪਤਾ ਕੀ ਕੁਛ ਰਲਿਆ, ਤੇ ਆਪਾਂ ਮਿਲ ਜਾਣੀ ਕਿ ਵਧੀਆ ਇਹ ਚੀਜ਼ ਤੋਂ ਲੈਨੇ ਆ। ਇੱਥੇ ਆਰਗਨ ਚੀਜ਼ਾਂ ਆਈਆਂ ਹੋਈਆਂ, ਵੇਖੋ ਸ਼ਹਿਦ ਆ, ਹਰੇਕ ਚੀਜ਼, ਕਿੰਨੀਆਂ ਚੀਜ਼ਾਂ ਵਧੀਆ ਮਿਲਦੀਆਂ ਆਪਾਂ ਨੂੰ। ਠੀਕ ਨੀ? ਪੇਂਡੂ ਪੇਂਡੂ ਸਭਿਅਤਾ, ਠੀਕ ਨੀ?
ਵਧੀਆ ਲੱਗ ਰਿਹਾ।
ਮੈਨੂੰ ਤਾਂ ਬਹੁਤ ਵਧੀਆ ਲੱਗਾ ਇਹ ਸਾਰਾ ਵਿਰਸਾ ਜੁਗਨੂਆਂ ਦਾ ਜਿਹੜਾ ਇਹ ਚੀਜ਼ ਹੈ, ਬਹੁਤ ਵਧੀਆ।
ਬਿਲਕੁਲ ਜੀ, ਬਿਲਕੁਲ। ਇਹ ਸੀ ਅੰਕਲ ਜੀ ਜਿਨ੍ਹਾਂ ਨਾਲ ਆਪਾਂ ਇਸ ਮੇਲੇ ਨੂੰ ਲੈ ਕੇ ਗੱਲਬਾਤ ਕੀਤੀ। ਇੱਕ ਭੈਣ ਜੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ। ਭੈਣ ਜੀ, ਮੇਲੇ 'ਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਜੀ, ਇਹ ਮੇਲਾ ਜਿਹੜਾ ਹੈਗਾ ਸਾਡੇ ਪੰਜਾਬੀ ਕਲਚਰ ਨੂੰ ਪ੍ਰਮੋਟ ਕਰਦਾ ਹੈ। ਸਾਡੇ ਇੱਕ ਖਾਸ ਗੱਲ ਮੈਂ ਇਸ ਮੇਲੇ ਦੀ ਦੇਖੀ, ਮੈਂ ਹਰ ਸਾਲ ਇਸ ਮੇਲੇ ਤੇ ਆਉਂਦੀ ਹਾਂ, ਜਿਹੜਾ ਬੁੱਕ ਕਲਚਰ ਨੂੰ ਪ੍ਰਮੋਟ ਕਰਦਾ ਨਾ। ਸਾਡੇ ਸਮਾਜ ਦੇ ਵਿੱਚ ਅੱਜ ਜਿਹੜੇ ਸਾਡੇ ਬੱਚੇ ਜਾ ਰਹੇ ਨੇ, ਨਸ਼ਿਆਂ ਵੱਲ ਜਾ ਰਹੇ ਨੇ, ਜਾਂ ਸਾਡੇ ਪੰਜਾਬੀ ਸੱਭਿਆਚਾਰ ਨਾਲੋਂ ਟੁੱਟ ਰਹੇ ਨੇ, ਜਾਂ ਸਾਡੇ ਪੰਜਾਬ ਦੇ ਵਿਰਸੇ ਨਾਲੋਂ ਟੁੱਟ ਰਹੇ ਨੇ, ਪੰਜਾਬੀ ਮਾਦਰੀ ਜ਼ੁਬਾਨ ਨਾਲੋਂ ਟੁੱਟ ਰਹੇ ਨੇ, ਉਹਨਾਂ ਨੂੰ ਮਤਲਬ ਕਿ ਸਾਡੇ ਪੰਜਾਬ ਦੇ ਵਿਰਾਸਤ ਨਾਲ ਜੋੜਨ ਲਈ, ਸਾਨੂੰ ਪੰਜਾਬੀ ਭਾਸ਼ਾ ਦੇ ਨਾਲ ਜੋੜਨ ਦੇ ਲਈ ਇਹ ਮੇਲਾ ਜਿਹੜਾ ਹੈਗਾ ਇਲਾਕੇ ਦੇ ਵਿੱਚ ਬੜਾ ਕਾਰਗਰ ਸਿੱਧ ਹੋ ਰਿਹਾ।
ਮੈਮ, ਜੇ ਗੱਲ ਕਰੀਏ ਆਰਗੈਨਿਕ ਚੀਜ਼ਾਂ ਦੀਆਂ ਸਟਾਲਸ ਲੱਗੀਆਂ ਹੈਗੀਆਂ, ਤੁਸੀਂ ਵੀ ਕੁਝ ਖਰੀਦਿਆ?
ਜੀ, ਮੈਂ ਬਿਲਕੁਲ ਖਰੀਦਿਆ। ਮੈਂ ਥੋੜਾ ਸ਼ਹਿਦ ਖਰੀਦਿਆ, ਸ਼ੱਕਰ ਖਰੀਦੀ ਆ ਤੇ ਗੁੜ ਵਗੈਰਾ ਖਰੀਦਿਆ, ਕਿਉਂਕਿ ਅੱਜ ਕੱਲ ਜੇ ਆਪਾਂ ਦੁਕਾਨ ਤੋਂ ਲੈਂਦੇ ਆ, ਉਹਦੇ ਵਿੱਚ ਘੱਟੋ ਘੱਟ ਦਸ ਪਰਸੈਂਟ ਤਾਂ ਉਹਦੇ ਵਿੱਚ ਮਿਲਾਵਟ ਹੁੰਦੀ ਹੁੰਦੀ ਆ। ਇਸ ਕਰਕੇ ਜਿਹੜਾ ਸਾਡਾ ਮਾਲਵਾ ਬੈਲਟ ਆ ਨਾ, ਇਹ ਇਸੇ ਖਾਣੇ ਦੇ ਕਰਕੇ ਜ਼ਹਿਰੀਲੇ ਇੰਨਾ ਖਾਣਾ ਹੋ ਚੁੱਕਿਆ ਕਿ ਸਾਡੇ ਕੈਂਸਰ ਨਾਂ ਦੀ ਬਿਮਾਰੀ ਹਰ ਘਰ ਦੇ ਵਿੱਚ, ਪਹਿਲਾਂ ਕਹਿੰਦੇ ਹੁੰਦੇ ਸੀ ਦੂਜੇ ਤੀਜੇ ਘਰ, ਪਰ ਹੁਣ ਹਰ ਘਰ ਦੇ ਵਿੱਚ ਸਾਨੂੰ ਇੱਕ ਮਰੀਜ਼ ਮਿਲ ਜੂਗਾ। ਇਹ ਬਹੁਤ ਵਧੀਆ ਆਰਗੈਨਿਕ ਚੀਜ਼ਾਂ ਹੁੰਦੀਆਂ, ਮੈਂ ਹਰ ਸਾਲ ਇੱਥੋਂ ਲੈ ਕੇ ਜਾਂਦੀ ਹਾਂ।
ਵਧੀਆ ਲੱਗ ਰਿਹਾ ਮੇਲੇ 'ਚ ਆ ਕੇ?
ਜੀ ਸਰ, ਬਹੁਤ ਵਧੀਆ। ਪਹਿਲਾਂ ਤਾਂ ਮੈਂ ਕਿਤਾਬਾਂ ਉੱਥੇ ਕਾਫੀ ਦੇਖ ਕੇ ਆਈ ਹਾਂ, ਖਰੀਦੀਆਂ ਵੀ ਆ ਕਿਤਾਬਾਂ, ਹੁਣ ਮੈਂ ਹੁਣੇ ਰੱਖ ਕੇ ਆਈ ਹੈਗੀ ਆ।
ਤੇ ਬਾਕੀ ਮੇਰੀ ਕਿਤਾਬ ਵੀ ਇੱਥੇ ਵਧੀਆ ਪ੍ਰਮੋਟ ਹੋਈ ਹੈ। ਮੇਰੀ
ਅੱਛਾ, ਇਸ ਮੇਲੇ 'ਚ ਇੱਕ ਇਮਾਨਦਾਰੀ ਦੀ ਹੱਟੀ ਵੀ ਲੱਗੀ ਹੋਈ ਹੈ, ਉਸ ਹੱਟੀ ਤੇ ਗਏ ਹੋ ਤੁਸੀਂ?
ਜੀ। ਜੀ, ਮੈਂ ਗਈ ਹਾਂ। ਉਸ ਤੋਂ ਨਾ ਕੰਪੋਸਟ ਜਿਹੜੀ ਖਾਦ ਸੀ, ਜਦੋਂ ਪਹਿਲਾਂ ਤਾਂ ਮੈਂ ਆਸੇ-ਪਾਸੇ ਦੇਖਿਆ, ਕਿਉਂਕਿ ਮੇਰੇ ਮਨ 'ਚ ਇਹ ਸੀਗਾ ਵੀ ਸ਼ਾਇਦ ਕੋਈ ਇੱਥੇ ਹੋਏਗਾ, ਮੈਂ ਉਸ ਨੂੰ ਪੁੱਛਾਂਗੀ ਕਿ ਕਿੰਨੇ ਹੈਗੇ ਨੇ ਪੈਸੇ ਦਾ ਨਾ, ਪਰ ਉਹ ਜਦੋਂ ਮੈਂ ਉੱਥੇ ਲਿਖਿਆ ਹੋਇਆ ਦੇਖਿਆ ਵੀ ਪੰਜਾਹ ਰੁਪਏ ਦੀ ਹਰ ਚੀਜ਼ ਆ, ਤੁਸੀਂ ਇੱਥੋਂ ਲਓ ਤੇ ਇਮਾਨਦਾਰੀ ਦੁਕਾਨ ਆ, ਪੰਜਾਹ ਰੁਪਏ ਦੇ ਵਿੱਚ ਪਾਓ, ਤੇ ਫਿਰ ਮੈਂ ਉੱਥੋਂ ਪੰਜਾਹ ਰੁਪਏ ਦੇ ਵਿੱਚ ਪਾ ਕੇ ਤੇ ਕੰਪੋਸਟ ਖਾਦ ਮੈਂ ਉੱਥੋਂ ਲੈ ਕੇ ਆਈ ਹਾਂ, ਜਿਹੜਾ ਕਿ ਬੜਾ
ਉਹਨਾਂ ਨੇ ਇੱਕ ਮੈਸੇਜ ਦੇਣ ਦੀ ਵੀ ਕੋਸ਼ਿਸ਼ ਕੀਤੀ ਹੈ ਨਾ ਜੀ?
ਜੀ ਬਿਲਕੁਲ, ਵੀ ਸਾਡੇ ਜਿਹੜੇ ਬੱਚੇ ਆ ਉਹ ਨਸ਼ਿਆਂ ਦੇ ਕਰਕੇ ਚੋਰ ਉਚੱਕੇ ਦੇ ਵਿੱਚ ਵੀ ਬਣ ਰਹੇ ਆ, ਗੈਂਗਸਟਰਾਂ ਵੱਲ ਵੱਧ ਰਹੇ ਆ, ਹਨਾ। ਉਹਨਾਂ ਦਾ ਜਿਹੜਾ ਮੈਂਟਲ ਚੇਂਜ ਕਰਨ ਦੇ ਲਈ ਇਹ ਬਹੁਤ ਵਧੀਆ ਇਮਾਨਦਾਰੀ, ਯਾਨੀ ਕਿ ਉਹਨਾਂ ਦੇ ਦਿਮਾਗ ਚੋਂ ਨਿਕਲੇ, ਉਹਨਾਂ ਦੇ ਦਿਲ ਚੋਂ ਨਿਕਲੇ ਵੀ ਨਹੀਂ, ਮੈਂ ਇੱਥੇ ਉਦਾਂ ਚੀਜ਼ ਨਹੀਂ ਚੱਕਣੀ, ਮੈਂ ਇਮਾਨਦਾਰੀ ਇੱਥੇ ਕਾਇਮ ਕਰਨੀ। ਬਹੁਤ ਵਧੀਆ ਉਪਰਾਲਾ ਹਮ।
ਇਹ ਮੇਲਾ ਇੱਕ ਵਾਰ ਫਿਰ ਦੱਸ ਦਈਏ ਤੁਹਾਨੂੰ, ਜਾਗਦੇ ਜੁਗਨੂਆਂ ਦਾ ਵੈਲਫੇਅਰ ਸੁਸਾਇਟੀ ਵੱਲੋਂ ਲਗਾਇਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਉਸ ਮੇਲੇ ਦੀਆਂ। ਕਾਫੀ ਵੱਡੀ ਤਾਦਾਦ 'ਚ Bathinda ਦੇ ਜਿਹੜੇ ਲੋਕ ਹੈ ਇਸ ਮੇਲੇ 'ਚ ਪਹੁੰਚੇ ਹੈਗੇ ਆ। ਵੱਖ-ਵੱਖ ਤਰ੍ਹਾਂ ਦੀਆਂ ਆਰਗੈਨਿਕ ਸਮਾਨ ਦੀਆਂ ਜਿਹੜੀਆਂ ਚੀਜ਼ਾਂ ਇੱਥੇ ਲਗਾਈਆਂ ਗਈਆਂ। ਇੱਕ ਤੁਹਾਨੂੰ ਇੱਕ ਆਂਡਿਆਂ ਦੀ ਸਟਾਲ ਦਿਖਾਉਂਦੇ ਹਾਂ ਇੱਥੇ, ਦੇਸੀ ਮੁਰਗੇ ਤੇ ਬੱਕਰੇ ਦਾ ਅਚਾਰ। ਗੱਲਬਾਤ ਕਰਦੇ ਆ, ਭਾਈ ਸਾਹਿਬ ਸਾਡੇ ਨਾਲ ਮੌਜੂਦ ਹੈ। ਭਾਈ ਸਾਹਿਬ, ਆਂਡਿਆਂ ਦੀ ਹੱਟੀ ਲਗਾਈ ਹੈ ਤੁਸੀਂ ਤੇ ਅਚਾਰ ਦਾ ਵੀ ਤੁਸੀਂ ਕੰਮ ਕਰ ਰਹੇ ਹੈਗੇ ਹੋ, ਤੇ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਅਸੀਂ ਆਪਣਾ ਆਪਦਾ ਹੀ ਫਾਰਮ ਹੈ ਜੀ, ਵਧੀਆ ਰਿਸਪਾਂਸ ਮਿਲਿਆ ਆਪਾਂ ਨੂੰ ਇੱਥੇ ਆ ਕੇ। ਡੱਬਵਾਲੀ ਆਪਣਾ ਫਾਰਮ, ਬਾਂਡੀ ਪਿੰਡ ਹੈਗਾ। ਤੇ ਜਿਹੜਾ ਆਪਾਂ ਅਚਾਰ ਪਾਉਂਦੇ ਆ ਮੁਰਗੇ ਬੱਕਰੇ ਦਾ, ਇਹ ਸਾਰਾ ਜਾਨਵਰ ਆਪਾਂ ਆਪਦਾ ਆਪ ਹੀ ਪਾਲ ਕੇ ਫਿਰ ਅਚਾਰ ਪਾਈਦਾ, ਤਿਆਰ ਕਰੀਦਾ। ਵੀ ਮਤਲਬ ਕਿ ਪਿਓਰਟੀ ਤੇ ਜੈਨੂਇਨ ਚੀਜ਼ ਦੀ ਆਪਣੇ ਕੋਲੇ ਆ ਕੇ ਪੂਰੀ ਗਾਰੰਟੀ ਮਿਲੂਗੀ ਤੁਹਾਨੂੰ।
ਅੱਛਾ, ਜਿਹੜਾ ਇਹ ਆਂਡਾ ਹੈਗਾ ਇਹ ਦੇਸੀ ਮੁਰਗੀ ਦਾ ਆਂਡਾ ਹੈ?
ਹਾਂਜੀ, ਆ ਦੇਸੀ ਮੁਰਗੀ ਦਾ ਅੰਡਾ ਜੀ।
ਤੇ ਰੇਟ ਕੀ ਹੈ ਇਹਦਾ?
ਇਹਦਾ ਸਾਢੇ ਤਿੰਨ ਸੌ ਰੁਪਏ ਆ ਜੀ ਅੱਜ ਦਾ ਮੇਲੇ ਲਈ।
ਅੱਛਾ, ਯਾਨੀ ਕਿ ਟਰੇ 'ਚ ਤੀਹ ਅੰਡੇ ਹੁੰਦੇ ਆ?
ਹਾਂਜੀ ਹਾਂਜੀ ਹਾਂਜੀ।
ਕਿੰਨੇ ਦਾ ਪੈ ਗਿਆ?
ਅਹ ਗਿਆਰਾਂ ਰੁਪਏ ਕੁਛ ਪੈਸੇ ਦਾ ਪੈ ਗਿਆ ਜੀ।
ਵੀ ਇਹ ਜੈਨੂਨ ਹੈ?
ਹਾਂਜੀ।
ਕਈ ਆਪਾਂ ਦੇਖਦੇ ਹੈਗੇ ਆ ਚਾਹ ਪੱਤੀ ਦਾ ਰੰਗ ਕਰਕੇ ਵੀ ਵੇਚੀ ਜਾਂਦੇ ਆ।
ਉਹਦੇ ਨਾਲ ਪਤਾ ਲੱਗ ਜਾਂਦਾ ਜੀ, ਉਹ ਚਾਹ ਪੱਤੀ ਵਾਲੇ ਰੰਗ ਦਾ ਜੀ। ਜਦੋਂ ਇਹਨੂੰ ਤੋੜਦੇ ਆ ਨਾ, ਇਹਦੀ ਜਿਹੜੀ ਯੋਕ ਹੁੰਦੀ ਆ ਜੀ, ਉਹ ਅੰਦਰੋਂ ਯੋਕ ਨੂੰ ਕਲਰ ਨਹੀਂ ਹੁੰਦਾ ਗਾ। ਉਹ ਮਤਲਬ ਕਿ ਵਾਈਟ ਆਂਡੇ ਦੀ ਉਹੇ ਜਿਹੀ ਨਿਕਲੂਗੀ, ਇਹਦੀ ਮਤਲਬ ਕਿ ਥੋੜੀ ਔਰੇਂਜ ਪੰਚ ਹੁੰਦੀ ਹੈ ਜੀ।
ਅੱਛਾ, ਕਿੰਨੇ ਟਾਈਮ ਤੋਂ ਇਹ ਕੰਮ ਕਰ ਰਹੇ ਹੋ?
ਇਹ ਸਾਨੂੰ ਵੀ ਦੋ ਸਾਲ ਹੋ ਗਏ ਜੀ ਆਪਾਂ ਫਾਰਮ ਖੋਲ੍ਹੇ ਨੂੰ।
ਵਧੀਆ ਰਿਸਪੌਂਸ ਮਿਲ ਰਿਹਾ?
ਵਧੀਆ ਜੀ।
ਮੇਲੇ 'ਚ ਆ ਕੇ ਕਿਸ ਤਰ੍ਹਾਂ ਦਾ ਲੱਗਿਆ?
ਬਹੁਤ ਵਧੀਆ ਜੀ। ਪਿਛਲੇ ਸਾਲ ਵੀ ਆਏ ਸੀ ਜੀ ਆਪਾਂ, ਇਸ ਵਾਰ ਥੋੜਾ ਜਿਹਾ ਕਰਾਊਡ ਘੱਟ ਆ ਪਿਛਲੀ ਵਾਰ ਨਾਲੋਂ, ਪਰ ਠੀਕ ਹੈ ਫਿਰ ਵੀ।
ਵੀ ਸਹੀ ਰਿਸਪੌਂਸ ਹੈ?
ਹਾਂਜੀ।
ਬਿਲਕੁਲ ਜੀ ਬਿਲਕੁਲ। ਏਸੀਓ ਭਾਈ ਸਾਹਿਬ ਜਿਨ੍ਹਾਂ ਵੱਲੋਂ ਦੇਸੀ ਮੁਰਗੇ ਦਾ ਅਚਾਰ ਅਤੇ ਦੇਸੀ ਮੁਰਗੀਆਂ ਦੇ ਜਿਹੜੇ ਆਂਡੇ ਲਗਾਏ ਹੋਏ ਆ। ਤਸਵੀਰਾਂ ਤੁਹਾਨੂੰ ਇਸ ਟਾਈਮ ਮੇਲੇ ਦੀਆਂ ਦਿਖਾ ਰਹੇ। ਇੱਥੇ ਜੋ ਦੁਕਾਨਾਂ ਲੱਗੀਆਂ ਹੋਈਆਂ, ਉਹਨਾਂ ਨਾਲ ਆਪਾਂ ਗੱਲਬਾਤ ਕਰ ਰਹੇ ਹਾਂ, ਮੇਲੇ 'ਚ ਪਹੁੰਚੇ ਹੋਏ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ, ਮੇਲੇ 'ਚ ਆ ਕੇ ਕਿਸ ਤਰ੍ਹਾਂ ਦਾ ਲੱਗਿਆ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਮੇਲੇ ਦੀਆਂ। ਇੱਕ ਵਾਰ ਫਿਰ ਦੱਸ ਦਈਏ ਕਿ ਇਹ ਮੇਲਾ ਜਾਗਦੇ ਜੁਗਨੂਆਂ ਦਾ ਵੈਲਫੇਅਰ ਸੁਸਾਇਟੀ ਵੱਲੋਂ ਲਗਾਇਆ ਗਿਆ। ਕਾਫੀ ਵੱਡੀ ਤਾਦਾਦ 'ਚ Bathinda ਦੇ ਜਿਹੜੇ ਲੋਕ ਹੈ, ਉਹ ਇਸ ਮੇਲੇ 'ਚ ਪਹੁੰਚੇ ਹੈਗੇ ਆ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਮੇਲੇ ਦੀਆਂ। ਇਹ ਮੇਲਾ ਜਾਗਦੇ ਜੁਗਨੂਆਂ ਦਾ ਵੈਲਫੇਅਰ ਸੁਸਾਇਟੀ ਵੱਲੋਂ ਜਿਹੜਾ ਲਗਾਇਆ ਗਿਆ। ਹੋਰ ਵੀ ਕੁਝ ਲੋਕਾਂ ਨਾਲ ਗੱਲਬਾਤ ਕਰਾਂਗੇ ਇਸ ਮੇਲੇ ਨੂੰ ਲੈ ਕੇ, ਕੀ ਕਹਿਣਾ ਹੈ ਉਹਨਾਂ ਦਾ। ਕੁਝ ਇੱਥੇ ਬਜ਼ੁਰਗ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ, ਮੇਲੇ 'ਚ ਪਹੁੰਚੇ ਆ। ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਮੇਲੇ 'ਚ ਪਹੁੰਚੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ?
ਮੇਲਾ ਬਹੁਤ ਵਧੀਆ ਜੀ। ਜਿਹੜੇ ਕੋਈ ਮਾੜੀ ਮੋਟੀ ਆਪਦੀ ਜੁਗਨੂ ਆ, ਜਿਵੇਂ ਉੱਡਦੇ ਆ, ਉਹ ਮੇਲੇ ਦੇ ਵਿੱਚ ਜ਼ਰੂਰ ਆਏ ਆਨੰਦ ਲੈਣ। ਸਾਰਾ ਕੁਝ ਵਧੀਆ ਹੈ, ਸਪੀਚਾਂ ਵਧੀਆ ਹੋ ਰਹੀਆਂ, ਸੇਧ ਦਿੱਤੀ ਜਾ ਰਹੀ ਹੈ, ਖਾਣ ਪੀਣ ਦਾ ਸਮਾਨ ਵੀ ਚੰਗਾ ਹੈ। ਅਸੀਂ ਤਾਂ ਆਪ ਜੂਸ ਪੀ ਰਹੇ ਹਾਂ, ਪਰ ਤੁਸੀਂ ਬੁੜੇ ਕਹਿ ਕੇ ਸਾਡਾ ਹੌਸਲਾ ਤੋੜਤਾ ਨਾ ਜੇ ਅਸੀਂ ਸੱਠ ਨੂੰ ਕ੍ਰਾਸ ਨਹੀਂ ਕਰੇ ਹੈਂ ਜੀ। ਅਸੀਂ ਯੰਗ ਆ ਯਾਰ, ਯੰਗ ਰਹਿਣਾ ਸਾਰੇ।
ਸਾਡੇ ਅਕੋਰਡਿੰਗ ਤਾਂ ਤੁਸੀਂ ਬਜ਼ੁਰਗ ਹੀ ਹੋ।
ਇਹ ਉਹਦਾ ਧੰਨਵਾਦ ਹੈ, ਉਹਦਾ ਤੁਹਾਡਾ ਧੰਨਵਾਦ ਹੈ, ਤੁਸੀਂ ਸਾਨੂੰ ਵੱਡੇ ਤਾਂ ਮੰਨਦੇ ਹੋ ਨਾ। ਹਾਂ, ਬਹੁਤ ਵਧੀਆ ਕਰਕੇ।
ਅੰਕਲ ਜੀ, ਆਰਗੈਨਿਕ ਚੀਜ਼ਾਂ ਦੀ ਸਟਾਲਸ ਲੱਗੀਆਂ, ਖਾਸ ਕਰਕੇ ਗੁੜ, ਸ਼ੱਕਰ, ਬਿਸਕੁਟ ਵਗੈਰਾ, ਸ਼ਹਿਦ ਵਗੈਰਾ ਖਰੀਦਿਆ ਤੁਸੀਂ ਕੁਝ?
ਨਹੀਂ, ਮੈਂ ਅਜੇ ਖਰੀਦਿਆ ਤਾਂ ਹੈ ਨਹੀਂ, ਪਰ ਆਰਗੈਨਿਕ ਲੈ ਲੈਣੀ ਚਾਹੀਦੀ ਹੈ ਲੋਕਾਂ ਨੂੰ, ਕਿਉਂਕਿ ਉਹਦੇ ਵਿੱਚ ਰੇਹਾਂ ਸਪਰੇਹਾਂ ਨਹੀਂ, ਨਾ ਉਹਦੇ ਵਿੱਚ ਕੋਈ ਮਤਲਬ ਕੀੜੇ ਮਾਰ ਦਵਾਈਆਂ ਦਾ ਸਪਰੇਅ ਹੈ, ਨਾ ਕੋਈ ਉਹੋ ਜਿਹਾ ਛਕਣਾ ਚਾਹੀਦਾ ਤਾਂ ਕਿ ਤੁਹਾਡੀ ਹੈਲਥ ਹੈ ਜਿਹੜੀ, ਉਹ ਤੁਸੀਂ ਉਹਦੇ ਤੇ ਸਟਰੋਂਗ ਰਹੋ।
ਮੇਲੇ 'ਚ ਆ ਕੇ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਮੇਲਾ ਬਹੁਤ ਵਧੀਆ ਜੀ, ਬਹੁਤ ਖੁਸ਼ੀ ਮਨਾ ਰਹੇ ਸੀ।
ਕਿੰਨੇ ਟਾਈਮ ਤੋਂ ਆ ਰਹੇ ਹੋ?
ਮੈਂ ਮੈਂ ਇੱਥੇ ਲੋਕਲਾਂ ਦੀ ਆਈ ਵਾਰੀ ਮੇਲੇ 'ਚ ਹੀ ਹੁੰਦਾ।
ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ। ਅੰਕਲ ਜੀ, ਮੇਲੇ 'ਚ ਆਏ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ ਮੇਲੇ 'ਚ ਆ ਕੇ?
ਮੇਲਾ ਜੀ ਬਹੁਤ ਵਧੀਆ ਲੱਗ ਰਿਹਾ ਤੇ ਲੋਕ ਵਧੀਆ ਆਰਗੈਨਿਕ ਚੀਜ਼ਾਂ ਖਰੀਦ ਰਹੇ ਆ। ਪਬਲੀਕੇਸ਼ਨ ਕਿਤਾਬਾਂ ਵੀ ਬਹੁਤ ਖਰੀਦ ਰਹੇ ਆ, ਅਸੀਂ ਵੀ ਖਰੀਦੀਆਂ ਆ। ਬਾਈ ਜੀ ਵੀ ਘਰ ਦੋ ਚਾਰ ਕਿਤਾਬਾਂ ਲਗਾਏ ਆ। ਬਾਕੀ ਜਿਹੜੀ ਡਿਬੇਟ ਹੁੰਦੀ ਆ, ਉਦੋਂ ਸਾਨੂੰ ਬਹੁਤ ਕੁਝ ਹਾਸਲ ਹੁੰਦਾ। ਖੇਤੀ ਬਾਰੇ ਉਹ ਦੱਸਦੇ ਆ, ਡਿਬੇਟ ਕਰਦੇ ਆ, ਸਾਨੂੰ ਬਹੁਤ ਕੁਝ ਹਾਸਲ ਹੁੰਦਾ। ਜੇ ਅਸੀਂ ਉਹ ਚੀਜ਼ਾਂ ਅਪਣਾ ਲਈਏ ਤਾਂ ਸਾਡੀ ਪੰਜਾਬ ਦੀ ਕਿਸਾਨੀ ਤੇ ਬਹੁਤ ਵਧੀਆ ਅਸਰ ਪਵੇਗਾ। ਆਰਗੈਨਿਕ ਚੀਜ਼ਾਂ ਕਰਕੇ, ਰੇਹਾਂ ਸਪਰੇਹਾਂ ਕਰਕੇ ਅਸੀਂ ਕੈਂਸਰ ਨੂੰ ਖਰੀਦ ਰਹੇ ਹਾਂ ਘਰ ਘਰ।
ਅੱਛਾ ਅੰਕਲ ਜੀ, ਇਸ ਮੇਲੇ 'ਚ ਇੱਕ ਇਮਾਨਦਾਰੀ ਦੀ ਹੱਟੀ ਲੱਗੀ ਹੋਈ ਹੈ, ਉਸ ਹੱਟੀ ਤੇ ਗਏ ਹੋ?
ਹਾਂ, ਲੱਗੀ ਹੈ ਜੀ, ਗੁਰਸੇਵਕ ਸਿੰਘ ਨੇ ਲਾਈ ਆ ਤੇ ਉਹ ਚ ਕੁਝ ਬੰਦੇ ਤਾਂ ਪੈਸੇ ਪਾ ਕੇ ਤੁਰੇ ਜਾਂਦੇ ਆ, ਕੁਝ ਲੈ ਵੀ ਜਾਂਦੇ ਆ। ਸਾਰੇ ਕਿਸਮ ਦੇ ਲੋਕੀ ਹੁੰਦੇ ਆ ਉਹਦੇ ਚ ਹੈਗੇ ਆ। ਅਸੀਂ ਦੇਖ
ਪਰ ਉਹ
ਲਈ ਉਹ ਹੱਟੀ ਹੈ ਹੀ ਸਾਡੀ ਜੀ, ਉਹ ਹੱਟੀ ਹੈ ਹੀ ਸਾਡੀ। ਤੁਸੀਂ ਸਹੀ ਸਵਾਲ ਕਰਿਆ, ਉਹ ਸਾਡਾ ਹੀ ਬੱਚਾ ਹੈ ਤੇ ਉੱਥੇ ਲਾਈ ਹੈ। ਪਿਛਲੇ ਸਾਲ ਵੀ ਲਾਈ ਸੀ। ਪਿਛਲੇ ਸਾਲ ਇਹ ਸੀ ਵੀ ਕੋਈ ਨਿਗਾਹ ਨਹੀਂ ਰੱਖਦਾ ਤੇ ਬੰਦਾ ਬੈਠਾ ਸੀ ਤੇ ਉਹ ਪੈਸੇ ਫੜ ਲੈਂਦਾ ਸੀ। ਐਤਕੀ ਉਹ ਤੋਂ ਥੋੜਾ ਜਿਹਾ ਡਿਫਰੈਂਟ ਕਰਤਾ ਬਈ ਵੇਖਦੇ ਆਂ ਵੀ ਲੋਕ ਪੰਜਾਬ ਦੇ ਵਿੱਚ ਕਿੰਨੀ ਕੁ ਇਮਾਨਦਾਰੀ ਹੈ, ਕਿ ਅਹ, ਜਿੰਨੇ ਖਰੀਦ ਉਹਨੂੰ ਲੈ ਕੇ ਜਾਂਦੇ ਆ ਚੀਜ਼ ਨੂੰ, ਓਨੇ ਪੈਸੇ ਪਾਉਂਦੇ ਆ। ਤੇ ਮੈਸੇਜ ਮੈਸੇਜ ਦੇਣ ਦੀ ਕੋਸ਼ਿਸ਼ ਵੀ ਹੈ, ਟੈਸਟਿੰਗ ਵੀ ਹੈ।
ਇੱਕ ਮੈਸੇਜ ਦੇਣ ਦੀ ਕੋਸ਼ਿਸ਼
ਮੈਸੇਜ ਦੀ ਵੀ ਹੈ, ਟੈਸਟਿੰਗ ਵੀ ਹੈ। ਹਾਂਜੀ।
ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੰਕਲ ਜੀ, ਮੇਲੇ 'ਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਮੇਲਾ ਜੀ, ਮੈਂ ਕੱਲ ਵੀ ਆਇਆ ਸੀ। ਅੱਜ ਤਾਂ ਸਪੈਸ਼ਲ ਉਹ ਜਿਹੜੀ ਹੱਟੀ ਦੀ ਗੱਲ ਕਰਦੇ ਸੀ, ਮੈਂ ਉਹਦਾ ਜਵਾਬ ਦੇਣਾ ਚਾਹੁੰਦਾ ਸੀ ਵੀ ਕਈ ਵਾਰੀ ਪੈਸੇ ਖੁੱਲੇ ਨਹੀਂ ਹੁੰਦੇ। ਮੈਂ ਕੱਲ ਸਮਾਨ ਲੈਣਾ ਚਾਹੁੰਦਾ ਸੀ, ਪਰ ਮੇਰੇ ਕੋਲ ਖੁੱਲੇ ਪੈਸੇ ਨਹੀਂ ਸੀ, ਵੀ ਵਾਪਸ ਕੌਣ ਕਰੂਗਾ? ਉਹ ਕਹਿੰਦੇ ਤੁਸੀਂ ਜੀ ਫੋਨ ਤੋਂ ਪੇ ਕਰ ਦਿਓ। ਮੈਂ ਕਿਹਾ ਫੋਨ ਵਾਲਾ ਮੇਰੇ ਕੋਲ ਇਹ ਇੰਤਜ਼ਾਮ ਨਹੀਂ। ਅੱਜ ਜਿਹੜਾ ਉਹ ਤੁਸੀਂ ਪੁੱਛਦੇ ਹੋ, ਅੱਜ ਮੈਂ ਸਪੈਸ਼ਲ ਇੱਥੇ ਕਵੀਸ਼ਰ ਆਉਣੇ ਆ, ਆਪਣੇ ਕਵੀਸ਼ਰ ਕਿਤੇ ਹੁਣ ਹੈ ਹੀ ਨਹੀਂ। ਉਹ ਦੇਖਣ ਵਾਸਤੇ ਸਪੈਸ਼ਲ ਮੈਂ ਚਾਲੀ ਕਿਲੋਮੀਟਰ ਤੋਂ ਆਇਆ ਹੁਣ। ਇੰਪਰੂਵ ਹੋਣੀ।
ਵੀ ਮੇਲੇ 'ਚ ਆ ਕੇ ਖੁਸ਼ੀ ਹੋ ਰਹੀ ਹੈ?
ਹਾਂ ਹਾਂ ਖੁਸ਼ੀ ਹੋ ਰਹੀ ਹੈ ਜੀ।
ਇਸ ਟਾਈਮ ਅਸੀਂ ਇੱਕ ਸਟਾਲ ਤੇ ਮੌਜੂਦ ਹੈ ਜੋ ਆਰਗੈਨਿਕ ਇਹਨਾਂ ਵੱਲੋਂ ਸ਼ੱਕਰ ਗੁੜ ਲਗਾਇਆ ਹੋਇਆ ਹੈ। ਇੱਕ ਗੁੜੀਆ ਇੱਥੇ ਖੜੀ ਹੈ, ਦੇਖੋ ਇਹਨੇ ਵੀ ਇੱਕ ਪ੍ਰੋਗਰਾਮ 'ਚ ਜਿਹੜਾ ਪਾਰਟਿਸਿਪੇਟ ਕਰਨਾ। ਬੇਟੇ, ਕੀ ਖਰੀਦਣ ਆਏ ਹੋ ਇਸ ਹੱਟੀ ਤੇ?
ਅਸੀਂ ਆਹ ਬਰਫੀ।
ਅੱਛਾ, ਗੁੜ ਦਾ ਟੇਸਟ ਕੀਤਾ ਤੁਸੀਂ?
ਹਾਂਜੀ।
ਕਿਸ ਤਰ੍ਹਾਂ ਦਾ ਲੱਗਿਆ?
ਬਹੁਤ ਟੇਸਟੀ ਲੱਗਿਆ।
ਤੇ ਕਿ ਅੱਜ ਕੀ ਪਾਰਟਿਸਿਪੇਟ ਕਰਨ ਆਏ ਹੋ ਮੇਲੇ 'ਚ?
ਮੈਂ ਗਿੱਧਾ।
ਅੱਛਾ, ਗਿੱਧੇ 'ਚ ਹਿੱਸਾ ਲਿੱਤਾ ਹੈ?
ਹਾਂਜੀ।
ਕਿਹੜੀ ਕਲਾਸ 'ਚ ਸਟੱਡੀ ਕਰ ਰਹੇ ਹੋ?
ਮੈਂ ਫਿਫਥ।
Bathinda ਹੀ ਰਹਿੰਦੇ ਹੋ?
ਨਹੀਂ।
ਕਿੱਥੋਂ ਆਏ ਹੋ?
ਚਾਲੀ ਮੁਕਤਿਆਂ ਦੀ ਪਵਿੱਤਰ ਧਰਤੀ ਸ਼੍ਰੀ ਮੁਕਤਸਰ ਸਾਹਿਬ ਦੀ ਰਹਿਣ ਵਾਲੀ ਹਾਂ।
ਆਏ ਵਾਰ ਆਉਂਦੇ ਹੋ ਮੇਲੇ 'ਚ?
ਹਾਂਜੀ।
ਕਿਵੇਂ ਲੱਗਦਾ ਮੇਲਾ?
ਵਧੀਆ।
ਵੱਖ-ਵੱਖ ਤਰ੍ਹਾਂ ਦੀਆਂ ਸਟਾਲਸ ਲੱਗੀਆਂ, ਜਿਵੇਂ ਆਰਗੈਨਿਕ ਇੱਥੇ ਤੁਸੀਂ ਗੁੜ ਖਾਧਾ ਹੈ, ਵਧੀਆ ਲੱਗਿਆ?
ਹਾਂਜੀ।
ਬਿਲਕੁਲ ਜੀ ਬਿਲਕੁਲ। ਇਹ ਛੋਟੀ ਜੀ ਬੱਚੀ ਹੈ ਜਿਹੜੀ ਇੱਕ ਆਰਗੈਨਿਕ ਹੱਟੀ ਤੇ ਪਹੁੰਚੀ ਹੈ। ਇਸ ਹੱਟੀ ਤੇ ਜਿਹੜਾ ਤੁਹਾਨੂੰ ਗੁੜ ਵੀ ਦਿਖਾਈ ਦੇਵੇਗਾ, ਆਰਗੈਨਿਕ ਸ਼ੱਕਰ ਵੀ ਦਿਖਾਈ ਦੇਵੇਗੀ। ਗੱਲ ਵੀ ਆਪਾਂ ਕਰ ਲੈਂਦੇ ਆ ਜਿਨ੍ਹਾਂ ਵੱਲੋਂ ਇਹ ਸਟਾਲ ਲਗਾਈ ਗਈ ਹੈ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਆਰਗੈਨਿਕ ਗੁੜ ਸ਼ੱਕਰ ਦੀ ਸਟਾਲ ਲਗਾਈ ਹੈ ਤੁਸੀਂ ਮੇਲੇ 'ਚ, ਕੀ ਕਹਿਣਾ ਚਾਹੋਗੇ?
ਹਾਂਜੀ, ਸਾਡੇ ਕੋਲੇ ਸਾਰਾ ਸਮਾਨ ਆਰਗੈਨਿਕ ਹੈ, ਕੋਈ ਕੈਮੀਕਲ ਨਹੀਂ ਇਸ ਦੇ ਵਿੱਚ, ਕੋਈ ਕਲਰ ਨਹੀਂ ਹੈਗਾ ਗਾ। ਬਹੁਤ ਸਾਫ਼ ਸਫਾਈ ਦੇ ਨਾਲ ਅਸੀਂ ਤਿਆਰ ਕਰਦੇ ਹਾਂ। ਸਪੈਸ਼ਲ ਅਸੀਂ ਆਹ ਗੁੜ ਦੀਆਂ ਭੇਲੀਆਂ ਤਿਆਰ ਕੀਤੀਆਂ, ਜਿਹੜੀਆਂ ਕਿ ਵਿਆਹ ਸ਼ਗਨਾਂ ਦੇ ਵਿੱਚ ਅਸੀਂ ਲੈ ਕੇ ਜਾਂਦੇ ਹਾਂ। ਪੂਰੀ ਸਾਫ਼ ਸਫਾਈ ਤੇ ਸ਼ੌਂਕ ਦੇ ਨਾਲ ਕੰਮ ਕੀਤਾ ਜੀ ਅਸੀਂ।
ਮੈਮ, ਕਿੰਨੇ ਟਾਈਮ ਤੋਂ ਆਰਗੈਨਿਕ ਗੁੜ ਬਣਾ ਰਹੇ ਹੋ, ਸ਼ੱਕਰ ਬਣਾ ਰਹੇ ਹੋ?
ਅਸੀਂ ਪਿਛਲੇ ਤਿੰਨ ਹਫ਼ਤਿਆਂ ਤੋਂ ਹੀ ਸ਼ੁਰੂ ਕੀਤਾ ਜੀ। ਅਸੀਂ ਜਿੰਨਾ ਸਮਾਨ ਸਾਡਾ ਬਣਦਾ, ਨਾਲ ਦੇ ਨਾਲ ਸੋਲਡ ਆਊਟ ਹੋ ਜਾਂਦਾਗਾ। ਇਸ ਕਰਕੇ ਸਾਰਾ ਸਮਾਨ ਸਾਡਾ ਫਰੈਸ਼ ਹੈ ਜੀ।
ਕਿੰਨੀ ਕੁ ਇਨਵੈਸਟਮੈਂਟ ਹੈ ਇਸ ਕਾਰੋਬਾਰ 'ਚ?
ਇਨਵੈਸਟਮੈਂਟ ਤਾਂ ਸਾਡੇ ਜੈਂਟਸ ਦੱਸਣਗੇ ਜੀ ਉਸ ਬਾਰੇ ਤਾਂ।
ਅੱਛਾ, ਤੁਸੀਂ ਮਤਲਬ ਕਿ ਤਿਆਰ ਕਰਦੇ ਹੋ?
ਹਾਂਜੀ, ਸਾਡੇ ਜੈਂਟਸ ਨੇ ਸ਼ੁਰੂ ਕੀਤਾ ਤੇ ਅਸੀਂ ਨਾਲ ਲੇਡੀਜ਼ ਪੂਰੀ ਸਪੋਰਟ ਕਰ ਰਹੇ ਹਾਂ।
ਅੱਛਾ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ?
ਬਹੁਤ ਵਧੀਆ ਮਿਲ ਰਿਹਾ ਹੈ। ਲਾਸਟ ਟਾਈਮ ਇੱਥੇ ਮੇਲਾ ਲੱਗਿਆ ਸੀਗਾ, ਇੰਟਰਨੈਸ਼ਨਲ ਟ੍ਰੇਡ ਫੇਅਰ, ਅਸੀਂ ਉਹਦੇ ਵਿੱਚ ਆਏ ਸੀ ਤੇ ਜਿਨ੍ਹਾਂ ਨੇ ਇੱਥੋਂ ਗੁੜ ਲਿਆ, ਲੋਕਲ ਸੀ, ਤੇ ਸਾਨੂੰ ਬਹੁਤ ਕਾਲਸ ਆਈਆਂ ਤੇ ਫਿਰ ਸਾਡੇ ਕੋਲੇ ਉੱਥੇ ਗੁੜ ਲੈਣ ਵੀ ਪਹੁੰਚੇ ਜੀ।
ਅੱਛਾ, ਰੇਟ ਦੀ ਗੱਲ ਕਰਦੇ ਆ, ਦੇਖੋ ਘਰਾਂ 'ਚ ਇਹ ਹੁੰਦਾ ਵੀ ਆਪਾਂ ਨੂੰ ਸਸਤਾ ਸਮਾਨ ਮਿਲ ਜੇ ਅਤੇ ਜੈਨੂਇਨ ਚੀਜ਼ ਮਿਲ ਜੇ।
ਹਾਂਜੀ, ਬਿਲਕੁਲ। ਹਾਂਜੀ, ਫਿਰ ਅਸੀਂ ਓਨਾ ਹੀ ਮਾਰਜਨ ਰੱਖਿਆ, ਕੋਈ ਅਸੀਂ ਜ਼ਿਆਦਾ ਬੈਨੀਫਿਟ ਲਈ ਨਹੀਂ ਰੱਖਿਆ ਹੈਗਾ ਗਾ। ਅਸੀਂ ਨਾਲ ਨਾਲ ਲੋਕਾਂ ਦੀ ਸਿਹਤ ਨੂੰ ਵੀ ਮੁੱਖ ਰੱਖਦੇ ਹਾਂ ਵੀ ਪੂਰਾ ਵਧੀਆ ਫਰੈਸ਼ ਤੇ ਸਭ ਆਰਗੈਨਿਕ ਮਿਲ ਜੇ।
ਜਿਵੇਂ ਆਪਾਂ ਸ਼ੱਕਰ ਦੀ ਗੱਲ ਕਰਦੇ ਹਾਂ, ਸ਼ੱਕਰ ਕੀ ਰੇਟ ਹੈ ਇੱਕ ਕਿਲੋ?
ਹਾਂਜੀ, ਸਾਡੇ ਕੋਲ ਹਲਦੀ ਵਾਲੀ ਸ਼ੱਕਰ ਹੈ ਔਰ ਪਲੇਨ ਸ਼ੱਕਰ ਹੈ। ਹਲਦੀ ਵਾਲੀ ਸ਼ੱਕਰ ਇੱਕ ਸੌ ਸੱਠ ਰੁਪਏ ਹੈ, ਪਲੇਨ ਡੇਢ ਸੌ ਰੁਪਏ ਹੈ।
ਤੇ ਗੁੜ ਬਣਾਇਆ ਜਿਹੜਾ ਤੁਸੀਂ ਬਰਫੀ ਟਾਈਪ, ਇਹ ਕੀ ਰੇਟ ਹੈ?
ਇਹਦੇ ਵਿੱਚ ਵੀ ਸਾਡੇ ਕੋਲੇ ਕਾਫੀ ਫਲੇਵਰ ਮਿਲਦੇ ਆ ਜੀ, ਸੌਂਫ, ਜਵੈਨ, ਮੂੰਗਫਲੀ, ਆਮਲਾ, ਅਲਸੀ। ਇਹ ਇੱਕ ਸੌ ਅੱਸੀ ਰੁਪਏ ਕਿਲੋ ਹੈ ਜੀ।
ਅੱਛਾ, ਹੋਰ ਖਾਸ ਕੀ ਤੁਸੀਂ ਬਣਾਇਆ ਹੋਇਆ ਹੈ ਆਰਗੈਨਿਕ? ਹਾਂਜੀ ਮੈਮ।
ਸਾਡੀ ਖਾਸ ਇੱਕ ਇਹ ਭੇਲੀ ਬਣਾਈ ਹੈ ਜੀ ਅਸੀਂ ਬਹੁਤ ਗੁੜ ਦੀ, ਪੁਰਾਣੇ ਹਾਂਜੀ ਹਾਂਜੀ, ਵਿਆਹ ਸ਼ਾਦੀਆਂ ਲਈ ਪੁਰਾਣੇ ਸਮੇਂ 'ਚ ਭੇਲੀਆਂ ਲੈ ਕੇ ਜਾਂਦੇ ਸੀ, ਹੁਣ ਤਾਂ ਇਹ ਅਲੋਪ ਹੀ ਹੋ ਗਈਆਂ ਜੀ।
ਇਹ ਗੁੜ ਦੀ ਭੇਲੀ ਹੈ ਜੀ? ਕਾਜੂ ਬਦਾਮ ਲਗਾਏ ਹੋਏ ਆ। ਵੀ ਇਹ ਹੰਡਰਡ ਪਰਸੈਂਟ ਆਰਗੈਨਿਕ ਹੈ?
ਆਰਗੈਨਿਕ, ਬਿਲਕੁਲ ਆਰਗੈਨਿਕ ਜੀ। ਕੋਈ ਅਸੀਂ ਕੈਮੀਕਲ ਨਹੀਂ, ਕੋਈ ਕਲਰ ਨਹੀਂ। ਜਿੱਥੇ ਅਸੀਂ ਤਿਆਰ ਕਰ ਪੂਰੇ ਸਾਫ ਸਫਾਈ ਦਾ ਅਸੀਂ ਬਹੁਤ ਵਧੀਆ ਹੈ ਜੀ, ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਸਾਨੂੰ।
ਮੇਲੇ 'ਚ ਵਧੀਆ ਰਿਸਪੌਂਸ ਮਿਲ ਰਿਹਾ? ਬਿਲਕੁਲ ਜੀ ਬਿਲਕੁਲ, ਮੇਲੇ ਵਿੱਚ ਲੱਗੀ ਆਰਗੈਨਿਕ ਚੀਜ਼ਾਂ ਦੀਆਂ ਤੁਹਾਨੂੰ ਵੱਖ-ਵੱਖ ਸਟਾਲਸ ਦਿਖਾ ਰਹੇ ਹਾਂ। ਇਸ ਮੇਲੇ 'ਚ ਲੱਗੀ ਆ ਇੱਕ ਇਮਾਨਦਾਰੀ ਦੀ ਹੱਟੀ। ਤਸਵੀਰਾਂ ਤੁਹਾਨੂੰ ਉਸ ਦੁਕਾਨ ਦੀਆਂ ਦਿਖਾ ਰਹੇ ਹਾਂ, ਉਸ ਹੱਟੀ ਦੀਆਂ ਦਿਖਾ ਰਹੇ ਹਾਂ। ਇਸ ਹੱਟੀ ਦਾ ਜਿਹੜਾ ਨਾਮ ਇਮਾਨਦਾਰੀ ਦੀ ਹੱਟੀ ਰੱਖਿਆ ਗਿਆ। ਤਸਵੀਰਾਂ ਤੁਹਾਨੂੰ ਪਹਿਲਾਂ ਉਸ ਹੱਟੀ ਦੀਆਂ ਦਿਖਾ ਰਹੇ ਹਾਂ। ਇਸ ਹੱਟੀ 'ਚ ਕੋਈ ਵੀ ਜਿਹੜਾ ਦੁਕਾਨਦਾਰ ਮੌਜੂਦ ਨਹੀਂ ਹੈਗਾ। ਜੇ ਕੋਈ ਗਾਹਕ ਨੇ ਕੋਈ ਸਮਾਨ ਲੈਣਾ ਹੁੰਦਾ ਹੈ, ਸਮਾਨ ਤੇ ਜਿਹੜਾ ਰੇਟ ਲਿਖਿਆ ਹੋਇਆ ਹੈ, ਸਮਾਨ ਲੈ ਕੇ ਇਸ ਗੱਲੇ 'ਚ ਜਿਹੜੇ ਇਸ ਗੱਲੇ 'ਚ ਜਿਹੜਾ ਗਾਹਕ ਹੈ ਉਹ ਪੈਸੇ ਪਾ ਦਿੰਦਾ ਹੈ। ਤਸਵੀਰਾਂ ਤੁਹਾਨੂੰ ਉਸ ਹੱਟੀ ਦੀਆਂ ਦਿਖਾ ਰਿਹਾ। ਇਸ ਹੱਟੀ ਦਾ ਨਾਮ ਜਿਹੜਾ ਇਮਾਨਦਾਰੀ ਦੀ ਜਿਹੜੀ ਹੱਟੀ ਰੱਖਿਆ ਗਿਆ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਉਸ ਹੱਟੀ ਦੀਆਂ ਦਿਖਾ ਰਿਹਾ। ਵੱਖ-ਵੱਖ ਇਸ ਹੱਟੀ 'ਚ ਪੋਸਟਰ ਦੇਖੋ ਲੱਗੇ ਹੋਏ ਹੈ, ਇਮਾਨਦਾਰ ਬਣੋ, ਤੁਸੀਂ ਸੀਸੀਟੀਵੀ ਕੈਮਰੇ ਦੀ ਨਜ਼ਰ ਵਿੱਚ ਨਹੀਂ ਹੋ। ਇਹ ਮੈਸੇਜ ਦਿੱਤਾ ਗਿਆ ਹੈ ਵੀ ਤੁਸੀਂ ਇਮਾਨਦਾਰ ਬਣ ਕੇ ਦਿਖਾਓ। ਤਸਵੀਰਾਂ ਤੁਹਾਨੂੰ ਉਸ ਹੱਟੀ ਦੀਆਂ ਦਿਖਾ ਰਹੇ ਹਾਂ। ਸਾਡੇ ਨਾਲ ਇਸ ਹੱਟੀ ਦੇ ਓਨਰ ਮੌਜੂਦ ਹੈ, ਗੱਲਬਾਤ ਕਰਦੇ ਹਾਂ ਆਪਾਂ। ਬਾਈ ਜੀ, ਕਿਵੇਂ ਸੋਚਿਆ ਇਮਾਨਦਾਰੀ ਦੀ ਹੱਟੀ ਦੀ ਸਟਾਲ ਇੱਥੇ ਮੇਲੇ 'ਚ ਲਗਾਈ ਜਾਵੇ?
ਮੈਨੂੰ ਨਾ ਲਿਖਣ ਦਾ ਸ਼ੌਂਕ ਹੈਗਾ ਜੀ, ਮੇਰੀਆਂ ਤਿੰਨ ਕਿਤਾਬਾਂ ਵੀ ਆਈਆਂ ਸੀ। ਪਹਿਲਾਂ ਮੈਂ ਇਹ ਕਨਸੈਪਟ ਪਿੰਡ ਦੇ ਵਿੱਚ ਕੀਤਾ ਸੀ, ਇੱਕ ਲਾਇਬ੍ਰੇਰੀ ਟਾਈਪ ਨਾ ਕਿਤਾਬਾਂ ਰੱਖਤੀਆਂ ਸੀ ਗੁਰਦੁਆਰਾ ਸਾਹਿਬ 'ਚ ਵੀ ਜਿਹਨੂੰ ਲੋੜ ਆ ਲਿਜਾਓ ਤੇ ਪੜ੍ਹ ਕੇ ਇੱਥੇ ਰੱਖ ਦਿਓ। ਉਹ ਸਾਲ ਕੋ ਤਜਰਬਾ ਸਫਲ ਰਿਹਾ। ਪਿਛਲੇ ਮੇਲੇ 'ਚ ਅਸੀਂ ਇਹ ਤਜਰਬਾ ਕੀਤਾ ਸੀ, ਉਦੋਂ ਵੀ ਚਲੋ ਠੀਕ ਰਿਹਾ, ਵਧੀਆ ਰਿਸਪੌਂਸ ਰਿਹਾ। ਇਸੇ ਕਰਕੇ ਹੀ ਇਸ ਵਾਰ ਰੱਖਿਆ ਵੀ ਪਹਿਲਾਂ ਲਿਖਿਆ ਹੁੰਦਾ ਸੀ ਗ੍ਰਾਹਕ ਹੀ ਦੇਵਤਾ ਹੈ, ਹੁਣ ਲਿਖਿਆ ਹੁੰਦਾ ਤੁਸੀਂ ਸੀਸੀਟੀਵੀ ਕੈਮਰੇ ਦੀ ਨਜ਼ਰ ਵਿੱਚ ਹੋ। ਪਹਿਲਾਂ ਜਦੋਂ ਅਗਲਾ ਪੜ੍ਹਦਾ ਸੀ ਵੀ ਗ੍ਰਾਹਕ ਹੀ ਦੇਵਤਾ ਹੈ, ਮਾਣ ਮਹਿਸੂਸ ਕਰਦਾ ਸੀ। ਹੁਣ ਜਦੋਂ ਪੜ੍ਹਦਾ ਵੀ ਤੁਸੀਂ ਸੀਸੀਟੀਵੀ ਕੈਮਰੇ ਦੀ ਨਜ਼ਰ 'ਚੋਂ, ਆਪਣੇ ਆਪ ਨੂੰ ਥੋੜਾ ਚੋਰ ਜਿਹਾ ਫੀਲਿੰਗ ਕਰਦਾ। ਤੇ ਫਿਰ ਇਸ ਕਰਕੇ ਅਸੀਂ ਇਸ ਰੱਖਿਆ ਹੋਇਆ ਹੈ ਇਹ ਪ੍ਰੋਜੈਕਟ ਵੀ ਲੋਕ ਇਮਾਨਦਾਰ ਆ, ਉਹਨਾਂ ਨੂੰ ਐਪਰੀਸ਼ੀਏਟ ਕਰਨ ਲਈ। ਜਿਹੜੇ ਆਮ ਲੈ ਕੇ ਜਾਣਗੇ ਚੱਕ ਕੇ ਚੋਰੀ ਦੀ ਨਿਗਾਹ ਨਾਲ ਆਉਂਦੇ ਆ, ਉਹਨਾਂ ਲਈ ਨਹੀਂ, ਇਹ ਇਮਾਨਦਾਰ ਲੋਕਾਂ ਲਈ ਆ।
ਅੱਛਾ, ਤੁਹਾਡੀ ਦੁਕਾਨ 'ਚ ਚੱਲਦੇ ਹੈਗੇ, ਕੀ ਕੀ ਸਮਾਨ ਤੁਸੀਂ ਰੱਖਿਆ ਹੋਇਆ, ਥੋੜਾ ਜਿਹਾ ਦਿਖਾਓ ਸਾਨੂੰ।
ਅਸੀਂ ਇਹਦੇ ਚ ਅਚਾਰ ਹੈਗੇ ਜੀ, ਇਹ ਜਿਹੜੇ ਅਚਾਰ ਹੈ ਬਿਨਾਂ ਕੈਮੀਕਲ ਤੋਂ ਹੈ ਔਰ ਇਹਦੇ ਚ ਸਤਾਰਾਂ ਤੋਂ ਅਠਾਰਾਂ ਜਿਹੜੇ ਮਸਾਲੇ ਪਾਏ ਗਏ ਆ।
ਉਹ ਹੈਗੇ ਆ। ਇਹਦੇ ਚ ਮਲਟੀਗ੍ਰੇਨ ਆਟਾ ਹੈ, ਕਣਕ ਦੀ ਐਲਰਜੀ ਤੋਂ ਆਟਾ ਹੈ, ਜਾਂ ਸ਼ੂਗਰ ਦੇ ਮਰੀਜ਼ਾਂ ਲਈ ਆਟਾ ਹੈ, ਬਾਜਰੇ ਦਾ ਆਟਾ ਹੈ, ਮੱਕੀ ਦਾ, ਵਰਮੀ ਕੰਪੋਸਟ ਖਾਦ ਹੈ, ਇਹ ਕੁਛ ਰੱਖਿਆ ਹੋਇਆ।
ਵੀ ਆਰਗੈਨਿਕ ਚੀਜ਼ਾਂ ਹੈ ਸਾਰੀਆਂ?
ਹਾਂਜੀ ਹਾਂ, ਜਿਹੜੀ ਆਪ ਤਿਆਰ ਕੀਤੀ ਹੈ ਆਰਗੈਨਿਕ ਤਰੀਕੇ ਨਾਲ।
ਅੱਛਾ, ਕਈ ਗਾਹਕਾਂ ਨੂੰ ਰੇਟ ਦਾ ਹੁੰਦਾ ਵੀ ਕਈ ਕਹਿੰਦੇ ਆਰਗੈਨਿਕ ਚੀਜ਼ਾਂ ਦਾ ਰੇਟ ਜ਼ਿਆਦਾ ਹੁੰਦਾ ਹੈ।
ਨਹੀਂ, ਦੇਖੋ ਜੀ, ਆਹ ਜਿਹੜਾ ਰੇਟ ਹੈਗਾ, ਤੁਸੀਂ ਕਿਤੇ ਬਾਹਰ ਚਲੇ ਜਾਓ, ਇੰਨੇ ਦਾ ਹੀ ਬਾਜਰੀ ਦਾ ਤੁਹਾਨੂੰ ਉੱਥੋਂ ਆਟਾ ਮਿਲਣਾ। ਆਹ ਸ਼ੂਗਰ ਵਾਲਾ, ਕਣਕ ਵਾਲਾ, ਤੁਸੀਂ ਕਿਸੇ ਸਟੋਰ ਤੇ ਜਾ ਕੇ ਦੇਖਿਓ, ਜਾਂ ਜਿਵੇਂ ਅਚਾਰ ਹੀ ਪਿਆ, ਕਿਸੇ ਸਟੋਰ ਤੇ ਜਾ ਕੇ ਇੰਨੇ ਮਸਾਲਿਆਂ ਦੀ ਕੀਮਤ ਪਤਾ ਲੱਗਿਓ, ਇਹਦੀ ਪਾਈਆ ਦੇ ਨਾਲ ਚਾਰ ਸੌ ਰੁਪਇਆ ਕੀਮਤ ਬਣੂ, ਉੱਥੇ ਹਜ਼ਾਰ ਤੋਂ ਬਾਰਾਂ ਸੌ ਹੋਊਗੀ।
ਅੱਛਾ ਬਾਈ ਜੀ, ਜੇ ਗੱਲ ਕਰੀਏ ਜਿਵੇਂ ਕੋਈ ਇਸ ਤਰ੍ਹਾਂ ਦਾ ਗਾਹਕ ਵੀ ਆਇਆ ਹੈ ਜਿਹਨੇ ਸਮਾਨ ਲੈ ਲਿੱਤਾ ਹੋਵੇ, ਪੈਸੇ ਗੱਲੇ 'ਚ ਨਾ ਪਾਏ ਹੋਣ?
ਉਹਦਾ ਹੁਣ ਆਪਾਂ ਇਹ ਨਹੀਂ ਨਾ ਦੱਸ ਸਕਦੇ ਕਿਹੜਾ ਪਾ ਗਿਆ, ਕਿਹੜਾ ਲੈ ਗਿਆ ਜੀ। ਜੇ ਤਾਂ ਆਪਾਂ ਕੈਮਰਾ ਲਾਇਆ ਹੋਏ ਜਾਂ ਖੜੇ ਹੋਈਏ, ਫਿਰ ਤਾਂ ਆਪਾਂ ਦੱਸ ਸਕਦੇ ਹਾਂ।
ਨਹੀਂ, ਜਿਵੇਂ ਤੁਸੀਂ ਸਮਾਨ ਰੱਖਿਆ, ਕੈਲਕੂਲੇਸ਼ਨ ਤਾਂ ਸ਼ਾਮ ਨੂੰ ਕਰਦੇ ਹੋਵੋਗੇ?
ਕੈਲਕੂਲੇਸ਼ਨ ਇਸ ਤਰ੍ਹਾਂ ਜੀ, ਅਸੀਂ ਤਾਂ ਜਿਹੜੇ ਪੈਸੇ ਆ ਉਹ ਕਾਊਂਟ ਕਰ ਲਏ, ਕੈਲਕੂਲੇਸ਼ਨ ਤਾਂ ਅੱਜ ਲਾਸਟ ਦਿਨ ਆ, ਅੱਜ ਹੋਏਗੀ ਜੀ। ਵੀ ਸਮਾਨ ਕਿਉਂਕਿ ਪਿਆ ਹੁਣ ਸਮਾਨ ਪਤਾ ਨਹੀਂ ਆਪਾਂ ਕਿਹੜਾ ਨਿੱਤ ਟੈਲੀ ਕਰਿਆ ਵੀ ਕਿੰਨਾ ਵੱਧ ਗਿਆ, ਕਿੰਨਾ ਘਟ ਗਿਆ।
ਅੱਛਾ, ਤੁਸੀਂ ਅੰਦਰ ਪੋਸਟਰ ਵੀ ਲਗਾਇਆ ਹੋਇਆ ਹੈ, ਇਮਾਨਦਾਰ ਬਣੋ।
ਹਾਂਜੀ, ਇਹ ਕਨਸੈਪਟ ਹੀ ਇਹ ਆ ਵੀ ਜਦੋਂ ਤੁਸੀਂ ਆਓਗੇ, ਦੇਖੋਗੇ, ਫਿਰ ਜਿਹਦੀ ਜ਼ਮੀਰ ਜਾਗਦੀ ਉਹ ਇਮਾਨਦਾਰ ਬਣੇਗਾ ਜੀ।
ਅੱਛਾ, ਤੁਸੀਂ ਇੱਕ ਹੋਰ ਵੀ ਇੱਥੇ ਪੋਸਟਰ ਲਗਾਇਆ ਹੈ, ਤੁਸੀਂ ਸੀਸੀਟੀਵੀ ਕੈਮਰੇ ਦੀ ਨਜ਼ਰ ਵਿੱਚ ਨਹੀਂ ਹੋ, ਕਿਵੇਂ ਸੋਚਿਆ ਇਹ?
ਦੇਖੋ, ਪਹਿਲਾਂ ਆਪਾਂ ਜਿਹੜੀ ਗੱਲ ਕਰੀ ਆ ਵੀ ਪਹਿਲਾਂ ਦੁਕਾਨਾਂ ਤੇ ਲਿਖਿਆ ਹੁੰਦਾ ਸੀ ਗ੍ਰਾਹਕ ਹੀ ਦੇਵਤਾ ਹੈ, ਹੁਣ ਲਿਖਿਆ ਹੁੰਦਾ ਤੁਸੀਂ ਸੀਸੀਟੀਵੀ ਕੈਮਰੇ ਦੀ ਨਜ਼ਰ ਚੋਂ। ਉਹ ਗ੍ਰਾਹਕ ਦੀ ਫੀਲਿੰਗ ਹੁੰਦੀ ਆ, ਜਦੋਂ ਦੇਵਤਾ ਲਿਖਿਆ ਸੀ ਉਹ ਦੇਵਤੇ ਨੂੰ ਮਾਣ ਮਹਿਸੂਸ ਕਰਦਾ ਸੀ ਵੀ ਮੈਨੂੰ ਦੇਵਤੇ ਦਾ ਦਰਜਾ ਦਿੱਤਾ। ਹੁਣ ਲਿਖਿਆ ਹੁੰਦਾ ਤੁਸੀਂ ਸੀਸੀਟੀਵੀ ਕੈਮਰੇ ਦੀ ਨਜ਼ਰ ਚੋਂ, ਉਹ ਇਮਾਨਦਾਰ ਬੰਦੇ ਦੇ ਜਾਣ ਸਾਰੀ ਦਿਮਾਗ 'ਚ ਵੱਜਦਾ ਵੀ ਯਾਰ ਆਪਣੇ ਤੇ ਵਿਸ਼ਵਾਸ ਹੈ ਨਹੀਂਗਾ, ਕੈਮਰੇ ਲੱਗੇ ਹੋਏ ਆ।
ਕਿੰਨੇ ਟਾਈਮ ਤੋਂ ਇਹ ਹੱਟੀ ਲਗਾ ਰਹੇ ਹੋ ਤੁਸੀਂ ਮੇਲਿਆਂ 'ਚ?
ਇੱਥੇ ਦੂਸਰਾ ਮੇਲਾ ਇਹ, ਦੂਜੀ ਵਾਰ ਇੱਥੇ ਲਗਾਈ ਹੋਈ ਹੈ।
ਬਿਲਕੁਲ ਜੀ ਬਿਲਕੁਲ, ਇਹ ਉਹ ਬਾਈ ਜੀ ਆ ਜਿਨ੍ਹਾਂ ਨੇ ਇਮਾਨਦਾਰੀ ਦੀ ਹੱਟੀ ਮੇਲੇ ਵਿੱਚ ਲਗਾਈ ਹੋਈ ਆ ਤੇ ਇੱਕ ਮੈਸੇਜ ਦੇਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ ਵੀ ਇਮਾਨਦਾਰ ਬਣੋ, ਤੁਸੀਂ ਸੀਸੀਟੀਵੀ ਦੀ ਨਜ਼ਰ ਹੇਠ ਨਹੀਂ ਹੋ, ਕਿਉਂਕਿ ਇਹ ਮੈਸੇਜ ਬਹੁਤ ਵੱਡਾ ਮੈਸੇਜ ਹੈ, ਕਿਉਂਕਿ ਲੋਕਾਂ ਨੂੰ ਇੱਕ ਮੈਸੇਜ ਦਿੱਤਾ ਜਾ ਰਿਹਾ ਹੈ ਇਸ ਹੱਟੀ ਰਾਹੀਂ ਵੀ ਤੁਸੀਂ ਇਮਾਨਦਾਰ ਬਣੋ। ਹੋਰ ਵੀ ਤੁਹਾਨੂੰ ਮੇਲੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਇੱਥੇ ਸਟਾਲਸ ਲੱਗੀਆਂ ਹੋਈਆਂ, ਉਹਨਾਂ ਦੁਕਾਨਦਾਰਾਂ ਨਾਲ ਵੀ ਗੱਲਬਾਤ ਕਰਾਂਗੇ। ਭੈਣ ਜੀ, ਇਹ ਆਰਗੈਨਿਕ ਬਿਸਕੁਟ ਹੈ?
ਹਾਂਜੀ ਹਾਂਜੀ, ਆਪ ਤਿਆਰ ਕਰਦੇ ਆ ਜੀ।
ਅੱਛਾ, ਕਿੰਨੇ ਟਾਈਮ ਤੋਂ ਤੁਸੀਂ ਇਹ ਕੰਮ ਕਰ ਰਹੇ ਹੋ?
ਇੱਕ ਸਾਲ ਤੋਂ ਉੱਪਰ ਹੋ ਗਿਆ ਜੀ। ਹਾਂਜੀ।
ਵਧੀਆ ਚੱਲ ਰਿਹਾ ਜੀ?
ਹਾਂਜੀ, ਵਧੀਆ ਚੱਲ ਰਿਹਾ।
ਅੱਛਾ, ਇਹ ਆਟੇ ਦੇ ਬਿਸਕੁਟ ਹੈ ਕਿ ਮੈਦੇ ਦੇ ਹੈ?
ਮੈਦੇ ਵਾਲੇ ਵੀ ਹੈ ਜੀ, ਆਟੇ ਵੇਸਣ ਵਾਲੇ ਵੀ ਹੈ, ਕੱਲੇ ਆਟੇ ਵਾਲੇ ਵੀ ਹੈ ਜੀ, ਅਲੱਗ ਅਲੱਗ।
ਜਿਵੇਂ ਆਪਾਂ ਆਰਗੈਨਿਕ ਦੀ ਗੱਲ ਕਰਦੇ ਹਾਂ ਵੀ ਆਰਗੈਨਿਕ ਦਾ ਭਾਵ ਵੀ ਇਹ ਵਧੀਆ ਆਟਾ ਹੈ, ਵਧੀਆ ਸਮਾਨ ਹੈ?
ਹਾਂਜੀ। ਹਾਂਜੀ ਹਾਂਜੀ, ਵਧੀਆ, ਬਿਲਕੁਲ ਵਧੀਆ ਜੀ, ਗਾਰੰਟੀ ਨਾਲ ਪੂਰੇ ਬਿਸਕੁਟ ਦਿੰਦੇ ਆ।
ਜਿਵੇਂ ਆਪਾਂ ਕਹਿ ਦਿੰਦੇ ਆ ਵੀ ਇਹ ਬਿਨਾਂ ਰੇਹ ਸਪਰੇਅ ਵਾਲਾ ਆਟਾ ਹੈ।
ਹਾਂਜੀ ਹਾਂਜੀ।
ਹਾਂ, ਏਦਾਂ ਹੀ ਹੈ ਜੀ।
ਅੱਛਾ, ਜੇ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਹੈ ਇਹਨਾਂ ਬਿਸਕੁਟਾਂ ਦਾ?
ਰੇਟ ਅਲੱਗ-ਅਲੱਗ ਆ ਜੀ। ਜਿਹੜੇ ਸ਼ੱਕਰ ਵਾਲੇ ਆ, ਉਹ ਥੋੜੇ ਜਿਹੇ ਖੰਡ ਵਾਲੇ ਨਾਲੋਂ ਜ਼ਿਆਦਾ ਪ੍ਰਾਈਸ ਆ ਉਹਨਾਂ ਦਾ, ਤੇ ਸ਼ੱਕਰ ਵਾਲਿਆਂ ਦੀ ਜ਼ਿਆਦਾ ਮੰਗ ਹੁੰਦੀ ਆ, ਸ਼ੂਗਰ ਵਾਲੇ ਜਿੱਦਾਂ ਜ਼ਿਆਦਾ।
ਜਿਵੇਂ ਹੁਣ ਇਹ ਆ- ਆਟੇ ਦੇ ਬਿਸਕੁਟ ਹੈ, ਇਹ ਕੀ ਰੇਟ ਹੈ ਇਹ?
ਇਹ ਸੌ ਰੁਪਏ ਦੀ ਪੈਕਿੰਗ ਆ ਜੀ, ਅਲੱਗ-ਅਲੱਗ ਪੈਕਿੰਗ ਆ ਜੀ।
ਤੇ ਕਿੰਨਾ ਇਹ ਕਿਲੋ ਹੈ ਕਿ ਅੱਧਾ ਕਿਲੋ ਹੈ?
ਇਹ ਛੇ ਸੌ ਗ੍ਰਾਮ ਦੀ ਪੈਕਿੰਗ ਹੈ ਜੀ। ਹਾਂਜੀ।
ਵਧੀਆ ਕੰਮ ਚੱਲ ਰਿਹਾ?
ਹਾਂਜੀ, ਵਧੀਆ ਚੱਲ ਰਿਹਾ।
ਕਿੰਨੇ ਟਾਈਮ ਤੋਂ ਕਰ ਰਹੇ ਹੋ ਇਹ?
ਅਸੀਂ ਇੱਕ ਸਾਲ ਤੋਂ ਉੱਪਰ ਹੋ ਗਿਆ ਜੀ ਸਾਨੂੰ, ਸੈਲਫ ਹੈਲਪ ਗਰੁੱਪ ਵੱਲੋਂ ਅਸੀਂ ਕੰਮ ਸ਼ੁਰੂ ਕੀਤਾ ਹੋਇਆ ਜੀ।
ਇੱਕ ਇੱਥੇ ਸਟਾਲ ਲੱਗੀ ਹੋਈ ਹੈ ਆਰਗੈਨਿਕ ਸ਼ਹਿਦ ਦੀ, ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ ਆਪਣਾ?
ਬਈ ਆਕਾਸ਼ਦੀਪ ਬਾਈ।
ਆਕਾਸ਼ ਜੀ, ਕਿੰਨੇ ਟਾਈਮ ਤੋਂ ਤੁਸੀਂ ਸ਼ਹਿਦ ਦਾ ਕੰਮ ਕਰ ਰਹੇ ਹੋ? ਇਹ ਆਰਗੈਨਿਕ ਸ਼ਹਿਦ ਹੈ?
ਹਾਂਜੀ ਬਈ, ਆਪਦੇ ਸਾਡੇ ਡੱਬੇ ਰੱਖੇ ਹੋਏ ਨੇ, ਤਲਵੰਡੀ ਸਾਬੋ ਸਾਡਾ ਪਿੰਡ ਹੈ। ਮੇਰੇ ਚਾਚਾ ਜੀ ਨੂੰ ਵੀਹ ਸਾਲ ਹੋ ਗਏ ਕੰਮ ਕਰਦੇ ਨੂੰ ਜੀ ਸ਼ਹਿਦ ਦਾ।
ਅੱਛਾ, ਵੀਹ ਸਾਲ ਹੋ ਗਏ।
ਹਾਂਜੀ।
ਅੱਛਾ, ਮੇਲੇ 'ਚ ਤੁਸੀਂ ਇਹ ਦੁਕਾਨ ਲਗਾਉਂਦੇ ਹੋ?
ਹਾਂਜੀ, ਵੈਸੇ ਸਾਡਾ ਜਿਹੜਾ ਸ਼ਹਿਦ ਦਾ ਕੰਮ ਆ, ਉਹ ਤਾਂ ਬਾਰਾਂ ਮਹੀਨੇ ਅਸੀਂ ਕਰਦੇ ਹੀ ਕਰਦੇ ਆ, ਘਰੇ ਆ ਜੀ। ਬਾਕੀ ਜਿਹੜੀ ਪੰਜੀਰੀ ਹੈ, ਸਾਡੇ ਕੋਲ ਦੇਸੀ ਪਿੰਨੀਆਂ ਨੇ, ਉਹ ਅਸੀਂ ਮੇਲੇ ਦਿਨਾਂ ਤੇ ਤਿਆਰ ਕਰ ਲੈਂਦੇ ਆ। ਆਪਦੇ ਸਾਡੇ ਮੱਝਾਂ ਗਾਵਾਂ ਰੱਖੀ ਆ ਦੇਸੀ ਘਿਓ ਨਾਲ ਹੈ ਜੀ। ਜਿਵੇਂ ਰੇਹ ਸਪਰੇਅ ਵਾਲੀ ਉਹ ਤੇ ਨਹੀਂ ਬੈਠੂਗੀ ਇਹ ਫੁੱਲਾਂ ਤੇ ਚੀਜ਼, ਮੱਖੀ ਉਹਨਾਂ ਤੇ ਨਹੀਂ ਬੈਠੂਗੀ ਰੇਹ ਸਪਰੇਅ ਵਾਲੀ ਥਾਂ ਤੇ। ਜਿਵੇਂ ਆਹ ਹੈ ਜੀ, ਆਹ ਟਾਹਲੀ ਦੇ ਸਫੈਦੇ ਦਾ ਤੇ ਅੱਜ ਕੜੀ ਪੱਤਾ, ਇਹ ਹੁਸ਼ਿਆਰਪੁਰ ਸਾਈਡ ਕੜੀ ਪੱਤਾ ਹੁੰਦਾ ਆਪਣੇ।
ਵੀ ਇਹ ਰੇ ਸਪਰੇ ਤੋਂ ਰਾਹਤ ਹੈ?
ਹਾਂਜੀ, ਉੱਥੇ ਜਾ ਕੇ ਮੱਖੀ ਬਹਿੰਦੀ ਹੈ, ਉੱਥੋਂ ਫਿਰ ਸ਼ਹਿਦ ਆਵੇ ਡੱਬੇ ਤੇ ਆ ਕੇ ਇਕੱਠਾ ਕਰਨਾ ਉਹਨੇ। ਸਾਡਾ ਤਿੰਨ ਸੌ ਡੱਬਾ ਹੀ ਆਪਦਾ ਰੱਖਿਆ ਹੋਇਆ। ਹੁਣ ਰਾਜਸਥਾਨ ਕੰਨੀ ਅਸੀਂ ਡੱਬਾ ਰੱਖਿਆ ਹੋਇਆ ਜੀ।
ਅੱਛਾ, ਜੇ ਗੱਲ ਕਰੀਏ ਸ਼ਹਿਦ ਦਾ ਰੇਟ ਕੀ ਹੈ?
ਰੇਟ ਜੀ ਕਿਲੋ ਸਾਡਾ ਚਾਰ ਸੌ ਰੁਪਏ ਹੈ ਜੀ, ਜਮਾਂ ਜਾਇਜ਼ ਜਾਇਜ਼ ਰੇਟ ਹੈ ਜੀ। ਤੇ ਅੱਧਾ ਕਿਲੋ ਆ ਦੋ ਸੌ ਦੀ ਹੈ, ਆ ਆਪਣੀ ਢਾਈ ਸੌ ਗ੍ਰਾਮ ਸੌ ਦੀ ਪੈਕਿੰਗ ਹੈ ਜੀ। ਐਂ ਹੈ ਜੀ।
ਵੀ ਇਹ ਆਰਗੈਨਿਕ ਸ਼ਹਿਦ ਹੈ?
ਹਾਂਜੀ, ਆਰਗੈਨਿਕ ਹੈ ਜੀ। ਆਪਣੇ ਕੋਲ ਇੱਕ ਤਾਂ ਟਾਹਲੀ ਦੇ ਸਫੈਦੇ ਦਾ ਤੇ ਆ ਜਿਹਨਾਂ ਡਾਰਕ ਕਲਰ ਹੈ, ਜਿਵੇਂ ਆਹ ਦੇਖੋ ਜੀ, ਇਹ ਆਪਣੇ ਕੋਲੇ ਬੇਰੀ ਦਾ ਸ਼ਹਿਦ ਹੈ।
ਅੱਛਾ, ਕਿੰਨੇ ਟਾਈਮ ਦਾ ਤੁਸੀਂ ਇਹ ਕੰਮ ਕਰ ਰਹੇ ਹੋ?
ਟਾਈਮ ਬਸ ਵੀਹ ਸਾਲ ਹੋ ਗਏ ਸਾਨੂੰ ਕਰਦਿਆਂ ਨੂੰ।
ਅੱਛਾ, ਹੋਰ ਵੀ ਕੁਝ ਲਗਾਇਆ ਹੋਇਆ?
ਹਾਂਜੀ ਬਈ, ਆ ਘਰ ਦੀ ਸਾਡੀ ਪੰਜੀਰੀ ਰਲਾ ਕੇ ਬਣਾਈ ਹੋਈ ਹੈ, ਜੇ ਮੈਡੀਸਨ ਤਿਆਰ ਕੀਤੀ ਹੈ। ਅਲਸੀ ਦੀਆਂ ਪਿੰਨੀਆਂ ਨੇ ਤੇ ਕੱਚੀ ਹਲਦੀ ਦੀਆਂ ਪਿੰਨੀਆਂ ਨੇ, ਰਾਗੀ ਦੇ ਬਿਸਕੁਟ ਆ ਬਈ ਤੇ ਕੋਧਰੇ ਦੇ ਬਿਸਕੁਟ ਆਪਣੇ ਕੋਲ।
ਅੱਛਾ, ਰੇਟ ਜੈਨੂਨ ਹੈ?
ਰੇਟ ਜਮਾ ਜੈਨੂਅਨ ਹੈ ਬਾਈ।
ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅੰਕਲ ਜੀ, ਇਹ ਆਰਗੈਨਿਕ ਗੁੜ ਹੈ ਸਾਰਾ?
ਇਹ ਬਗੈਰ ਕੈਮੀਕਲ ਤੋਂ ਹੁੰਦਾ ਜੀ। ਆਰਗੈਨਿਕ ਤਾਂ ਗੰਨਾ ਤਿਆਰ ਨਹੀਂ ਹੁੰਦਾ, ਉਦੋਂ ਉਹਨੂੰ ਲਿਖ ਦਿੰਦੇ ਨੇ, ਉਹ ਗਲਤ ਹੈ ਆਈਡੀਆ। ਜਿਹੜਾ ਬਣਾਉਣ ਦਾ ਤਰੀਕਾ ਉਹ ਸਾਡਾ ਆਰਗੈਨਿਕ ਹੈ, ਮਤਲਬ ਭਿੰਡੀ ਦੇ ਰਸ ਨਾਲ ਤਿਆਰ ਕਰਦੇ ਹਾਂ ਅਸੀਂ, ਸਫਾਈ ਕਰਦੇ ਹਾਂ।
ਅੱਛਾ, ਕਿੰਨੇ ਟਾਈਮ ਤੋਂ ਤੁਸੀਂ ਇਹ ਸਟਾਲ ਲਗਾ ਰਹੇ ਹੋ?
ਇਹ ਜਿੱਦਾਂ ਸ਼ੁਰੂ ਹੋਇਆ ਜੀ ਜਗਨੂ ਮੇਲਾ, ਚਾਰ ਸਾਲ ਹੋ ਗਏ ਜੀ।
ਚਾਰ ਸਾਲ ਹੋ ਗਏ ਕੰਮ ਕਰਦੇ ਨੂੰ?
ਹਾਂਜੀ ਹਾਂਜੀ। ਨਹੀਂ ਨਹੀਂ, ਕੰਮ ਕਰਦੇ ਨੂੰ ਛੇ ਸਾਲ ਹੋ ਗਏ, ਆਹ ਮੇਲਾ ਲੱਗਦੇ ਨੂੰ ਚਾਰ ਸਾਲ ਹੋ ਗਏ।
ਅੰਕਲ ਜੀ, ਜੇ ਗੱਲ ਕਰੀਏ ਲੋਕਾਂ ਨੂੰ ਰੇਟ ਦਾ ਹੁੰਦਾ ਹੈ ਵੀ ਰੇਟ ਜ਼ਿਆਦਾ ਨਾ ਹੋਵੇ।
ਰੇਟ ਤਾਂ ਵੱਧ ਹੁੰਦਾ, ਦੇਸੀ ਚੀਜ਼ ਦਾ ਵੱਧ ਹੁੰਦਾ ਹੀ ਹੈ ਜੀ। ਜਦੋਂ ਇਹ ਤਿਆਰ ਕਰਦੇ ਨੂੰ ਟਾਈਮ ਵੱਧ ਲੱਗਦਾ ਜੀ, ਵਧੀਆ ਚੀਜ਼ ਬਣਾਉਣ ਦਾ ਟਾਈਮ ਲੱਗਦਾ ਹੈ।
ਅੱਛਾ, ਜੇ ਗੱਲ ਕਰੀਏ ਇਹ ਗੁੜ ਦਾ ਕੀ ਰੇਟ ਹੈ?
ਸਾਡੇ ਕੋਲ ਜਿਹੜੇ ਖਾਣ ਵਾਲੇ ਗੁੜ ਹੈ, ਗਾਜਰ ਵਾਲਾ ਹੋ ਗਿਆ ਜੀ, ਮੂੰਗਫਲੀ ਦਾ, ਨਾਰੀਅਲ ਦਾ, ਤਿਲਾਂ ਦਾ, ਹਰਬਲ, ਔਲੇ ਵਾਲਾ, ਇਹ ਦੋ ਸੌ ਰੁਪਏ ਕਿਲੋ ਹੈ।
ਅੱਛਾ ਜੀ, ਸ਼ੱਕਰ, ਜਿਵੇਂ ਸ਼ੱਕਰ ਹੈ ਤੁਹਾਡੇ ਕੋਲੇ, ਕਿਲੋ ਦੇ ਪੈਕਟ ਹੈ?
ਹਾਂਜੀ, ਅੰਬ ਹਲਦੀ ਵਾਲੀ ਡੇਢ ਸੌ ਹੈ, ਜਿਹੜੀ ਆਮ ਸ਼ੱਕਰ ਉਹ ਇੱਕ ਸੌ ਵੀਹ ਹੈ।
ਤੇ ਗੁੜ ਸੌ ਰੁਪਏ ਕਿਲੋ ਹੈ ਜੀ।
ਵੀ ਇਹ ਆਰਗੈਨਿਕ ਹੈ?
ਹਾਂ, ਬਗੈਰ ਕੈਮੀਕਲ ਤੋਂ ਹੈ ਜੀ।
ਕੁਛ ਮੇਲੇ 'ਚ ਨੌਜਵਾਨ ਪਹੁੰਚੇ ਆ, ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਬਾਈ ਜੀ, ਮੇਰਾ ਨਾਮ ਲਵਪ੍ਰੀਤ ਸਿੰਘ ਹੈ ਜੀ।
ਲਵਪ੍ਰੀਤ ਜੀ, ਮੇਲੇ 'ਚ ਪਹੁੰਚੇ ਹੋ, ਆਰਗੈਨਿਕ ਸਟਾਲਾਂ ਲੱਗੀਆਂ ਹੋਈਆਂ ਇੱਥੇ, ਕੀ ਕੁਛ ਖਰੀਦਿਆ ਤੁਸੀਂ?
ਜੀ, ਮੈਂ ਬੁੱਕਸ ਲੈਤੀਆਂ ਨੇ ਥੋੜ੍ਹੀਆਂ ਜਿਹੀਆਂ ਹਨਾ, ਤੇ ਗੁੜ ਵਗੈਰਾ ਲੈਤਾ ਜੀ ਹਨਾ, ਆਰਗੈਨਿਕ ਆਪਣੇ ਇਹ ਪਿੰਡਾਂ ਦੀ ਆ, ਆਪਣੇ ਗੁਆਂਢ ਤੋਂ ਨੇ ਜੀ ਮਾਈਸਰਾ, ਮੇਰਾ ਪਿੰਡ ਬਾਹਰ ਹੈ ਜੀ। ਜੀ।
ਤੇ ਕਿੰਨੇ ਟਾਈਮ ਤੋਂ ਮੇਲੇ 'ਚ ਆ ਰਹੇ ਹੋ?
ਜੀ, ਮੈਂ ਦੋ ਤਿੰਨ ਸਾਲਾਂ ਤੋਂ ਆ ਰਿਹਾ। ਰੀਸੈਂਟਲੀ ਕਾਲਜ ਟਾਈਮ ਪੜ੍ਹ ਰਿਹਾ ਸੀਗਾ ਜੀ, ਹੁਣ ਵਕਾਲਤ ਕਰ ਰਿਹਾ ਜੀ ਹਨਾ, ਤੇ ਇਸ ਲਈ ਲਗਾਤਾਰ ਆਉਂਦਾ ਰਹਿਣਾ।
ਇੱਥੇ ਆ ਕੇ ਵਧੀਆ ਲੱਗ ਰਿਹਾ?
ਹਾਂਜੀ ਹਾਂਜੀ, ਬਹੁਤ ਘੈਂਟ ਜੀ, ਆਪਣੇ ਲੋਕ, ਆਪਣਾ ਖਾਣਾ ਪੀਣਾ ਹਨਾ ਜੀ, ਬਹੁਤ ਚੰਗਾ ਮਹਿਸੂਸ ਹੋ ਰਿਹਾ ਜੀ ਆ ਕੇ।
ਅੱਛਾ, ਤੁਸੀਂ ਨੌਜਵਾਨ ਹੋ, ਸਟੱਡੀ ਕਰ ਰਹੇ ਹੋ, ਪੰਜਾਬ ਦੇ ਖਾਸ ਕਰਕੇ ਯੂਥ ਨੂੰ ਕੀ ਕਹਿਣਾ ਚਾਹੋਗੇ?
ਜੀ, ਮੈਨੂੰ ਐਵੇਂ ਆ ਕਿ ਹਨਾ ਸਾਰਿਆਂ ਨੂੰ ਆਉਣਾ ਚਾਹੀਦਾ ਆਪਣੇ ਪਿੰਡਾਂ ਨੂੰ, ਖਾਸ ਆਪਣੇ ਲੋਕਾਂ ਨੂੰ ਆਪਣਾ ਪਹਿਰਾਵਾ ਇੱਥੇ ਜ਼ਿਆਦਾ ਦਿਖਣ ਨੂੰ ਮਿਲਦਾ, ਕਿਉਂਕਿ ਤੁਹਾਨੂੰ ਪਤਾ ਹੁਣ ਅਲੋਪ ਹੋ ਰਿਹਾ ਹਨਾ ਜੀ।
ਕੁਝ ਹੋਰ ਵੀ ਇੱਥੇ ਬੱਚੇ ਪਹੁੰਚੇ ਆ, ਗੱਲਬਾਤ ਕਰਦੇ ਆ। ਬੇਟੇ, ਕੀ ਨਾਮ ਹੈ ਤੁਹਾਡਾ?
ਅਵਨੀਤ ਕੌਰ।
ਅਮਨੀਤ, ਮੇਲੇ 'ਚ ਪਹੁੰਚੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ ਹੈ?
ਬਹੁਤ ਵਧੀਆ।
ਅੱਛਾ, ਕੀ ਖਰੀਦਿਆ ਹੈ ਮੇਲੇ 'ਚ ਆ ਕੇ?
ਹਜੇ ਤਾਂ ਹੁਣੇ ਆਈ ਸੀ।
ਅੱਛਾ, ਹੁਣੇ ਹੀ ਜਸਟ ਆਏ ਹੋ।
ਹਾਂ।
ਕਿਹੜੀ ਕਲਾਸ 'ਚ ਸਟੱਡੀ ਕਰਦੇ ਹੋ?
ਮੈਂ ਬਾਰਾਂ।
ਅੱਛਾ, ਵਧੀਆ ਮਾਹੌਲ ਹੈ ਇੱਥੇ?
ਹਾਂਜੀ। ਬਹੁਤ।
ਅੱਛਾ, ਕਿੰਨੇ ਟਾਈਮ ਤੋਂ ਆ ਰਹੇ ਹੋ ਮੇਲੇ 'ਚ?
ਫਸਟ ਟਾਈਮ ਹੀ ਆਏ ਹਲੇ।
ਅੱਛਾ, ਫਸਟ ਟਾਈਮ ਆਏ ਹੋ।
ਹਾਂਜੀ।
ਬਿਲਕੁਲ ਜੀ ਬਿਲਕੁਲ, ਏਸੀ ਉਹ ਬੱਚੀ ਫਸਟ ਟਾਈਮ ਇਸ ਮੇਲੇ 'ਚ ਪਹੁੰਚੀ ਹੈ। ਕਾਫੀ ਖੁਸ਼ੀ ਦੀ ਲਹਿਰ ਇਸ ਬੱਚੀ 'ਚ ਜਿਹੜੀ ਪਾਈ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਮੇਲੇ ਦੀਆਂ ਦਿਖਾ ਰਿਹਾ। ਇਹ ਮੇਲਾ ਜਾਗਦੇ ਜੁਗਨੂਆਂ ਦਾ ਵੈਲਫੇਅਰ ਸੁਸਾਇਟੀ ਵੱਲੋਂ ਜਿਹੜਾ ਲਗਾਇਆ ਗਿਆ ਹੈ। ਕਾਫੀ ਵੱਡੀ ਤਾਦਾਦ 'ਚ Bathinda ਦੇ ਜਿਹੜੇ ਲੋਕ ਇਸ ਮੇਲੇ 'ਚ ਪਹੁੰਚੇ ਹੈ। ਆਰਗੈਨਿਕ ਚੀਜ਼ਾਂ ਦੀਆਂ ਜਿਹੜੀਆਂ ਸਟਾਲਸ ਇੱਥੇ ਲੱਗੀਆਂ ਹੈ, ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਮੇਲੇ ਦੀਆਂ। ਇਹ ਮੇਲਾ ਜਾਗਦੇ ਜੁਗਨੂਆਂ ਦਾ ਵੈਲਫੇਅਰ ਸੁਸਾਇਟੀ ਵੱਲੋਂ ਜਿਹੜਾ ਲਗਾਇਆ ਗਿਆ। ਕੁਝ ਇੱਥੇ ਫੈਮਿਲੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ। ਆਂਟੀ ਜੀ, ਸਤਿ ਸ਼੍ਰੀ ਅਕਾਲ।
ਹੋਰ ਜਸਵੀਰ ਕੌਰ।
ਕੀ ਨਾਮ ਹੈ ਤੁਹਾਡਾ? ਮੇਲੇ 'ਚ ਪਹੁੰਚੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ ਹੈ?
ਬਹੁਤ ਵਧੀਆ ਲੱਗਦਾ ਬੇਟਾ। ਬਹੁਤ।
ਤੇ ਇੱਥੇ ਆਰਗੈਨਿਕ ਚੀਜ਼ਾਂ ਦੀਆਂ ਸਟਾਲਸ ਲੱਗੀਆਂ, ਕੁਝ ਖਰੀਦਿਆ?
ਕਿੰਨਾ ਖਰੀਦਿਆ ਕੁਛ ਨਹੀਂ, ਮਹਿੰਗੇ ਬਹੁਤ ਜ਼ਿਆਦੇ ਹੈ।
ਅੱਛਾ, ਮਹਿੰਗਾ ਹੈ, ਕਿਉਂਕਿ ਆਰਗੈਨਿਕ ਹੋਊਗਾ ਤਾਂ ਮਹਿੰਗਾ ਤਾਂ ਨੈਚੁਰਲ ਹੋਊਗਾ ਹੀ।
ਆਹ ਉਹ ਤਾਂ ਵਧੀਆ ਲੱਗਦਾ ਪਰ ਮਹਿੰਗਾ ਜ਼ਿਆਦਾ ਹੈ ਬੇਟਾ, ਹੈਂ, ਤਾਂ ਕਰਕੇ ਨਹੀਂ ਅਸੀਂ ਖਰੀਦਦੇ।
ਪੈਸੇ ਲਾਉਣ ਦਾ ਵੱਧ ਜੀ ਨਹੀਂ ਕਰਦਾ।
ਹਾਂ, ਇਹ ਤਾਂ ਹੈਗਾ ਹੀ ਹੈ।
ਹਾਂਜੀ ਭੈਣ ਜੀ, ਕੀ ਨਾਮ ਹੈ?
ਮੇਰਾ ਵੀਰਪਾਲ ਕੌਰ ਜੀ।
ਵੀਰਪਾਲ ਜੀ, ਮੇਲੇ 'ਚ ਪਹੁੰਚੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ?
ਬਹੁਤ ਵਧੀਆ ਹੈ ਜੀ, ਵਧੀਆ ਪੰਜਾਬੀ ਕਲਚਰ ਨੂੰ ਰਿਪਰੈਜ਼ੈਂਟ ਕਰ ਰਹੇ, ਬਹੁਤ ਵਧੀਆ ਲੱਗ ਰਿਹਾ ਹੈ।
ਅੱਛਾ, ਮੇਲੇ 'ਚ ਆਏ ਹੋ, ਵੱਖ-ਵੱਖ ਤਰ੍ਹਾਂ ਦੀਆਂ ਸਟਾਲਸ ਲੱਗੀਆਂ, ਖਾਸ ਕਰਕੇ ਗੁੜ ਦੀ, ਸ਼ਹਿਦ ਦੀਆਂ। ਇੱਕ ਇੱਥੇ ਹੱਟੀ ਲੱਗੀ ਹੋਈ ਹੈ, ਇਮਾਨਦਾਰੀ ਦੀ ਹੱਟੀ, ਉੱਥੇ ਕੋਈ ਦੁਕਾਨਦਾਰ ਮੌਜੂਦ ਨਹੀਂ ਹੈ। ਉਹ ਹੱਟੀ ਤੇ ਗਏ ਹੋ?
ਗਏ ਹਾਂ ਜੀ, ਉੱਥੇ ਲੱਗਿਆ ਹੋਇਆ ਬਾਕਸ ਰੱਖਿਆ ਹੋਇਆ ਵੀ ਪੰਜਾਹ ਰੁਪਏ ਪਾਓ ਤੇ ਕੋਈ ਵੀ ਸਮਾਨ ਲੈ ਸਕਦੇ ਹੋ। ਵਧੀਆ ਚੀਜ਼ ਹੈ ਜੀ, ਲੋਕ ਇਮਾਨਦਾਰ ਨੇ, ਕਰ ਵੀ ਰਹੇ ਨੇ ਇਮਾਨ।
ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ।
ਹਾਂਜੀ ਹਾਂਜੀ, ਸਹੀ ਹੈ ਜੀ, ਬਿਲਕੁਲ ਵਧੀਆ ਗੱਲ ਹੈ।
ਬਿਲਕੁਲ ਜੀ ਬਿਲਕੁਲ, ਏਸੀ Bathinda ਦੇ ਲੋਕ ਜੋ ਇਸ ਮੇਲੇ 'ਚ ਪਹੁੰਚੇ ਹੈ ਅਤੇ ਕਾਫੀ ਖੁਸ਼ੀ ਦੀ ਲਹਿਰ Bathinda ਦੇ ਲੋਕਾਂ 'ਚ ਇਸ ਮੇਲੇ ਨੂੰ ਲੈ ਕੇ ਜਿਹੜੀ ਪਾਈ ਜਾ ਰਹੀ ਹੈ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚੱਕੀਵਾਲ, Dainik Savera ਟੀਵੀ, Bathinda.